ਤੇ ਪੰਦਰਾਂ ਕਿਲੋਮੀਟਰ ਮੈਂ ਜਦੋਂ ਵੀ ਕਿਤੇ ਜਾਣਾ ਤੇ ਇੱਥੇ ਪੱਗ ਬੰਨ੍ਹਾਉਣ ਆਉਂਦਾ ਹੁੰਦਾ ਸੀਗਾ। ਜੀ ਹਾਂ, turban king ਦੇ ਨਾਂ ਤੇ ਆ ਭਾਜੀ ਹੁਣੀ ਮੇਰੇ ਉਸਤਾਦ ਜੀ, ਜਿਨ੍ਹਾਂ ਤੋਂ ਮੈਂ ਪੱਗ ਸਿੱਖੀ ਆ। ਇਹ ਸਾਡੇ ਉਸਤਾਦ ਜੀ ਵੀ ਦਸ ਸਾਲ ਮੈਂ ਪੱਗ ਬਣਾਉਣ ਆਉਂਦਾ ਰਿਹਾ, ਜਦੋਂ ਵੀ ਕੋਈ ਫੰਕਸ਼ਨ ਹੁੰਦਾ ਕਿਤੇ ਆਉਣਾ ਜਾਣਾ।
ਬਿਲਕੁਲ। ਇਹ ਤਕਰੀਬਨ ਸੋਲਾਂ ਸਤਾਰਾਂ ਕਿਲੋਮੀਟਰ ਪੈ ਜਾਂਦਾ ਜੀ।
ਹੂੰ
ਤੇ ਮੈਂ ਕਹਿਣਾ ਵੀ ਤੁਸੀਂ ਇੰਨੀ ਛੇਤੀ ਮੇਰੇ ਕੋਲ ਵੀ ਰਸ਼ ਹੋਣਾ ਤੇ ਤੁਸੀਂ ਗਾਂਹ ਵੀ ਪਹੁੰਚਣਾ ਕਿਤੇ ਨਾ ਕਿਤੇ, ਹਨਾ। ਟਾਈਮ ਬਹੁਤ ਵੇਸਟ ਹੁੰਦਾ ਹੈ।
ਅੱਛਾ, ਮੇਰੇ ਮੇਰੇ ਨਾ ਕਈ ਫੰਕਸ਼ਨ ਹੁੰਦੇ ਸੀਗੇ ਵੀ ਜਦੋਂ ਕਿਤੇ ਮੈਰਿਜ ਤੇ ਵੀ ਜਾਣਾ ਤਾਂ ਲਾਵਾਂ ਹੋ ਹਟਦੀਆਂ ਸੀ, ਜਿੱਦਾਂ ਰੋਟੀ ਵੀ ਲੋਕੀ ਖਾ ਹਟਦੇ ਹੁੰਦੇ ਸੀ।
ਤੇ ਆਪਣਾ ਵੀ ਤੇ
ਤੇ ਭਾਜੀ ਨੂੰ ਮੈਂ ਤੜਕੇ ਚਾਰ ਚਾਰ ਵਜੇ ਵੀ ਠਾਲਿਆ ਆ ਕੇ। ਮੈਨੂੰ ਲੱਗਦਾ ਨਹੀਂ ਵੀ ਲਾਗੇ ਏਰੀਏ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਵਿੱਚ ਕੋਈ ਵਿਆਹ ਹੋਵੇ ਤੇ ਭਾਜੀ ਨਾ ਹੋਣ।
ਮੇਨ ਗੱਲ ਹੁੰਦੀ ਹੈ ਵੀ ਸਾਰੇ ਲੋਕੀ ਕਹਿੰਦੇ ਸਿਰ ਦੁਖਦਾ ਪੱਗ ਬੰਨੀ ਤੇ, ਪੱਗ ਬੰਨੀ ਤੇ ਸਿਰ ਕਾਹਤੋਂ ਦੁਖਣਾ, ਮੇਨ ਦਾ ਪੁਆਇੰਟ ਹੋਰ ਵਾ।
ਹੂੰ ਹੂੰ ਟਰੈਵਲਿੰਗ ਦਾ ਚੈਨਲ ਆ, ਵਲੋਗਿੰਗ ਕਰਦਾ ਆ।
ਹਾਂਜੀ ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ, ਮੈਂ ਵੀ ਆਪ ਵੀ ਬਹੁਤ ਇਹਨਾਂ ਦਾ ਪੇਜ ਲਾਈਕ ਕਰਦਾ, ਦੇਖਦਾ, ਤੇ ਉਹਦੇ ਵਿੱਚ ਵੀ ਚਰਚੇ ਹੁੰਦੇ ਰਹਿੰਦੇ ਪੱਗ ਦੇ ਭਾਜੀ ਦੇ।
Thank you, thank you, thank you, thank you, thank you. ਇਹ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਸੀ ਵੀ ਮੈਂ ਕ੍ਰੈਡਿਟ ਤਾਂ ਮੈਨੂੰ ਆਉਂਦਾ ਹੀ ਆਉਂਦਾ, ਪਰ ਕਿਤੇ ਨਾ ਕਿਤੇ ਕ੍ਰੈਡਿਟ ਪਿੱਛੇ ਭਾਜੀ ਸੀਗੇ ਜਿੱਦਾਂ।
ਹਾਂਜੀ ਭਾਜੀ ਵੀ ਹੁਣ ਬਹੁਤ ਵਧੀਆ ਪੱਗ ਬੰਨ੍ਹਦੇ ਆ ਜੀ ਐਨ, ਜਿਹੜੀ ਕਿ ਇਹਨਾਂ ਦੀ ਪੱਗ ਦੇ ਨਾਲ ਸਾਡੀ ਵੀ ਥੋੜੀ ਬਹੁਤੀ ਇੱਜ਼ਤ ਮਾਣ ਸਾਨੂੰ ਮਿਲ ਰਿਹਾ ਜੀ ਭਾਜੀ ਹੋਣਾ ਦੇ ਕਰਕੇ।
Thank you, thank you ਭਾਜੀ, thank you, thank you. ਨਹੀਂ ਨਹੀਂ ਮਹਾਰਾਜ, ਨਹੀਂ ਨਹੀਂ ਨਹੀਂ, thank you ਤੁਹਾਡਾ ਬਹੁਤ ਬਹੁਤ ਭਾਜੀ
ਹਾਂਜੀ, ਕਿਉਂਕਿ ਸਪੈਸ਼ਲ ਇੱਕ ਚੀਜ਼ ਹੈ ਵੀ ਸਾਡੀਆਂ ਪੱਗਾਂ ਦੀ ਕਾਣ ਨਹੀਂ ਹੁੰਦੀ, ਤੇ ਨਾਲ ਪੱਗਾਂ ਦੇ ਨਾਲ ਕੀ ਸਾਡੇ ਕੋਲ ਟਾਈਆਂ ਜੀ ਸਪੈਸ਼ਲ ਤੌਰ ਤੇ, ਸਾਡੇ ਆਪਣੇ ਕੋਲ ਭਾਜੀ ਕਲਗੀਆਂ ਵੀ ਸਪੈਸ਼ਲ ਤੌਰ ਤੇ ਹੋਣਗੀਆਂ ਜੀ, ਜਿੱਦਾਂ ਮੁੰਡੇ ਲਾਈਕ ਕਰਦੇ ਆ, ਪੱਲਾ ਵੀ ਤਿਆਰ ਕਰਦੇ।
ਜੀ। ਵੈਰੀ ਗੁੱਡ। ਅੱਛਾ, ਟਾਈਆਂ ਵੀ ਹੈਗੀਆਂ, ਯਾਨੀ ਕਹਿ ਲਈਏ ਪ੍ਰੋਪਰ ਜਿੱਦਾਂ ਇੱਕ ਵਿਆਹ ਵਾਲੇ ਮੁੰਡੇ ਦਾ ਪੂਰੀ ਡਰੈਸ ਕੋਡ ਤੁਹਾਨੂੰ ਇੱਥੋਂ ਰੈਡੀ ਮਿਲੂਗਾ ਨਾ।
ਹਾਂਜੀ ਪੂਰੀ, ਹਾਂਜੀ ਹਾਂਜੀ, ਉਹ ਵੀ
ਮਹਾਰਾਜ ਵੱਲੋਂ ਇੰਨੀ ਕਿਰਪਾ ਪਰਮਾਤਮਾ ਦੀ ਭਾਜੀ ਤੇ ਵੀ ਤੁਹਾਡੇ ਫੇਸ ਦੇ ਅਕੋਰਡਿੰਗ ਉਹ ਤੁਹਾਡੀ ਉਹ ਨਾ ਪੱਗ ਵੀ ਇੰਨੀ ਦਸਤਾਰ ਜਚੂਗੀ ਨਾ ਤੁਹਾਨੂੰ, ਬਹੁਤ ਵਧੀਆ। ਤੇ ਹੁਣ ਤਾਂ ਸੁੱਖ ਨਾ ਭਾਜੀ ਕਿਤੇ ਕਿਤੇ ਮੈਂ ਵੀ ਬੰਨ ਦਿੰਦਾ ਕਿਸੇ ਦੇ ਨਹੀਂ ਸੀ, ਮੈਂ ਨਾ ਉਹ ਵੀ ਸਕਿਪ ਇੱਕ ਫੋਟੋ ਲਾਉਂਗਾ ਇਹ ਥੰਬਨੇਲ ਦੇ ਨਾਲ ਵੀ ਦੋ ਹਜ਼ਾਰ ਦਸ ਚ ਮੇਰਾ ਕੀ ਰੂਪ ਸੀਗਾ, ਉਹਦੀ ਇੱਕ ਫੋਟੋ ਸਾਈਡ ਤੇ ਮੈਂਸ਼ਨ ਕਰੂੰਗਾ।
ਨਹੀਂ ਨਹੀਂ, ਹਾਂਜੀ ਹਾਂਜੀ ਜੀ ਬਿਲਕੁਲ ਜੀ। ਜੇ ਕੋਈ ਪੱਗ ਬੰਨ੍ਹਦਾ ਵੀ ਆ, ਜੇ ਕੋਈ ਗੱਲਬਾਤ ਪੁੱਛਣੀ ਆ ਤੇ ਆਹ ਪ੍ਰੋਬਲਮ ਆ ਰਹੀ ਆ, ਇਹਦੀ ਸੈਟਿੰਗ ਨਹੀਂ ਹੋ ਰਹੀ, ਤੇ ਉਹ ਆਪਾਂ ਦੱਸ ਸਕਦੇ ਆ।
ਹੂੰ ਦੱਸ ਸਕਦੇ। ਹਾਂਜੀ, ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਰੋਡ ਸ਼ੋਅ ਇੱਕ ਹੈਗੀ ਮਨ 'ਚ ਤਮੰਨਾ ਵੀ ਰੋਡ ਸ਼ੋਅ ਸ਼ੁਰੂ ਕਰੀਏ, ਤੇ ਇੱਕ ਛੋਟਾ ਜਿਹਾ ਟ੍ਰੇਲਰ ਪੇਸ਼ ਕੀਤਾ ਹੈ। ਅੱਗੇ ਨੈਕਸਟ ਟਾਈਮ ਆਪਾਂ ਇੱਕ ਹੋਰ ਲੈ ਕੇ ਆ ਰਹੇ ਪ੍ਰੋਜੈਕਟ। ਤੇ ਮੇਨ ਗੱਲ ਜਿਹੜੀ ਆਪਾਂ ਕਰਨੀ ਅੱਜ ਦੇ ਬਲੌਗ ਦੀ, ਸਾਰੇ ਮੈਨੂੰ ਕਹਿੰਦੇ ਹੁੰਦੇ ਸੀ ਭਾਜੀ ਤੇਰੀ ਬੀਅਰਡ ਬਹੁਤ ਵਧੀਆ ਆ, ਬੀਅਰਡ ਬਹੁਤ ਵਧੀਆ ਸੈੱਟ ਬਹੁਤ ਰੱਖਦੇ ਆ, ਕਿੱਦਾਂ ਸੈੱਟ ਕਰਦੇ ਆ। ਤਾਂ ਮੈਂ ਉਹ ਬੀਅਰਡ ਦੇ ਉੱਤੇ ਇੱਕ ਪ੍ਰੋਪਰ ਵੀਡੀਓ ਬਣਾਈ ਹੋਈ ਆ ਤੇ ਮੈਂ ਉਹਦਾ ਜਿਹੜਾ ਲਿੰਕ ਆ ਡਿਸਕ੍ਰਿਪਸ਼ਨ ਦੇ ਵਿੱਚ ਕਰ ਦੂੰਗਾ ਤੇ ਮੈਂਸ਼ਨ ਕਰ ਦੂੰਗਾ। ਤੇ ਇੱਕ ਹੋਰ ਗੱਲ, ਸਾਰੇ ਕਹਿੰਦੇ ਆ ਤੇ ਫਿਰ ਪ੍ਰਾਊਡ ਵੀ ਹੁੰਦਾ ਜਦੋਂ ਸਾਰੇ ਕਹਿੰਦੇ ਆ ਨਾ ਵੀ ਭਾਜੀ ਪੱਗ ਬਹੁਤ ਸੋਹਣੀ ਬੰਨ੍ਹਦਾ ਨਾ। ਤੇ ਪੱਗ ਤਾਂ ਸਾਰੇ ਹੀ ਸੋਹਣੀ ਬੰਨ੍ਹਦੇ ਆ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜਦੋਂ ਮੈਨੂੰ ਇਹ ਕੋਈ ਕਹਿੰਦਾ ਵੀ ਭਾਜੀ ਪੱਗ ਬਹੁਤ ਸੋਹਣੀ ਬੰਨ੍ਹਦਾ ਤੂੰ, ਤੇ ਬੜਾ ਪ੍ਰਾਊਡ ਫੀਲ ਹੁੰਦਾ ਆਪਣੇ ਆਪ ਤੇ ਨਾ। ਜਦੋਂ ਕਿਤੇ ਮੈਂ ਜਿੱਦਾਂ ਆਊਟ ਆਫ ਸਟੇਟ ਜਾਂਦਾ ਆ, ਜਿੱਦਾਂ ਪਹਿਲਾਂ ਕਿਤੇ ਲੇਹ ਲਦਾਖ ਵਾਲੀ ਸਾਈਡ ਜਾਂਦਾ ਆ, ਇੱਕ ਲੇਹ ਲਦਾਖ ਦਾ ਨਾ ਵਾਕਿਆ ਮੈਂ ਸਾਂਝਾ ਕਰਦਾ ਤੁਹਾਡੇ ਨਾਲ। ਤੇ ਮੈਂ ਉੱਥੇ ਜਿੱਦਾਂ ਹੋਟਲ ਚੋਂ ਰਾਤੀ ਅਸੀਂ ਹੋਟਲ ਤੇ ਆਏ, ਉੱਥੇ ਸੌਰੀ ਹੋਮ ਸਟੇ ਆ ਉੱਥੇ ਨਾ, ਉੱਥੇ ਰੁਕੇ ਸੀਗੇ। ਤੇ ਰਾਤੀ ਮੈਂ ਨਾ ਕੈਪ ਲਈ ਸੀ, ਗਰਮ ਕੈਪ ਜਿਹੜੀ ਹੁੰਦੀ ਆ। ਤੇ ਸੁਬਾਹ ਮਾਰਨਿੰਗ ਉੱਠੇ, ਆਪਣਾ ਨਾਸ਼ਤਾ ਨੁਸ਼ਤਾ ਕੀਤਾ, ਬ੍ਰੇਕਫਾਸਟ ਕੀਤਾ, ਤੇ ਉਹਨਾਂ ਨੇ ਆਪਣੇ ਚੌਂਕੇ ਦੇ ਵਿੱਚ ਨਾ ਇੱਕ ਜਿੱਦਾਂ ਭੱਠੀ ਲਾਈ ਹੋਈ ਆ, ਹੀਟਰ, ਨਿੱਘ ਜਿਹਾ ਰਹਿੰਦਾ ਪੂਰੇ ਅੰਦਰ ਰੂਮ 'ਚ। ਤੇ ਉੱਥੇ ਉਹਨਾਂ ਨੇ ਸਾਨੂੰ ਸਵੇਰੇ ਬ੍ਰੇਕਫਾਸਟ ਕਰਵਾਇਆ। ਤੇ ਮੈਂ ਜਦੋਂ ਮਾਰਨਿੰਗ ਪੱਗ ਦੀ ਪੂਣੀ ਕੀਤੀ ਨਾ, ਮੈਂ ਪੱਗ ਬੰਨਣੀ ਸ਼ੁਰੂ ਕੀਤੀ, ਪੱਗ ਬੰਨੀ ਔਰੇਂਜ ਕਲਰ ਦੀ ਸੀ ਮੈਨੂੰ ਯਾਦ ਆ, ਤੇ ਇਹ ਜੂਨ ਦੀ ਗੱਲ ਆ। ਤੇ ਉਹਨਾਂ ਦੇ ਜਿਹੜੇ ਉਹ ਵਰਕਰ ਸੀਗੇ ਨਾ ਜਿਹੜੇ, ਤੇ ਉਹ ਮੈਨੂੰ ਪੰਜਾਬੀ ਤਾਂ ਨਹੀਂ ਉਹਨਾਂ ਨੂੰ ਆਉਂਦੀ ਸੀ, ਪਰ ਉਹ ਭਾਜੀ ਤੁਹਾਨੂੰ turban, ਹਿੰਦੀ 'ਚ ਬੋਲੀ ਸੀ, ਲੇਡੀਜ਼ ਵੀ ਸੀ, ਜੈਂਟਸ ਵੀ, ਸਾਰੇ ਮੇਲ ਫੀਮੇਲ, ਭਾਜੀ ਆਪਕੋ ਪੱਗ ਬਹੁਤ ਬੜੀਆ ਲੱਗਦੀ ਆ, ਪੱਗ ਬਾਂਧ ਕੇ ਰੱਖਾ ਕਰੋ। ਜਿਹਨਾਂ ਨੂੰ ਨਹੀਂ ਵੀ ਇਹਨਾਂ ਦੇ ਬਾਰੇ ਪੱਗ ਬਾਰੇ ਪਤਾ, ਉਹ ਵੀ ਇੰਨਾ ਨਾ ਮਤਲਬ ਕਿ ਉਹਨਾਂ ਨੂੰ ਅੱਛੀ ਲੱਗਦੀ ਆ ਪੱਗ। ਫਿਰ ਰਾਜਸਥਾਨ ਵਾਲੀ ਸਾਈਡ ਗਿਆ, ਫਿਰ ਸ਼੍ਰੀਨਗਰ, ਫਿਰ ਉੱਤਰਾਖੰਡ, ਹਰ ਜਗ੍ਹਾ ਬਹੁਤ ਇੱਜ਼ਤ ਮਿਲੀ। ਔਰ ਵੱਡੀ ਗੱਲ ਇੱਕ ਹੋਰ ਕਰਨੀ ਮੇਨ ਆਪਾਂ, ਜਿਹਦੇ ਕਰਕੇ ਅੱਜ ਸ਼ੁਰੂ ਕੀਤਾ ਬਲੌਗ, ਬਈ ਪੱਗ ਬੰਨਣੀ ਕਿੱਦਾਂ ਸ਼ੁਰੂ ਕੀਤੀ ਮੈਂ। ਪੱਗ ਪਿੰਡ ਦਾ ਮੇਰਾ ਬਰਾਮ ਆ ਭੋਗਪੁਰ ਦੇ ਲਾਗੇ ਨਾ, ਬੁੱਲੋਵਾਲ ਰੋਡ ਦੇ ਉੱਤੇ, ਤੇ ਇੱਥੋਂ ਪੈਂਦਾ ਆਦਮਪੁਰ, ਸ਼ਾਇਦ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਹੋਣਾ ਆ। ਤੇ ਪੰਦਰਾਂ ਕਿਲੋਮੀਟਰ ਮੈਂ ਜਦੋਂ ਵੀ ਕਿਤੇ ਜਾਣਾ ਤੇ ਇੱਥੇ ਪੱਗ ਬਣਾਉਣ ਆਉਂਦਾ ਹੁੰਦਾ ਸੀਗਾ। ਜੀ ਹਾਂ, turban king ਦੇ ਨਾਂ ਤੇ ਆ ਭਾਜੀ ਹੁਣੀ ਮੇਰੇ ਉਸਤਾਦ ਜੀ, ਜਿਨ੍ਹਾਂ ਤੋਂ ਮੈਂ ਪੱਗ ਸਿੱਖੀ ਆ। ਤੇ ਅੱਜ ਉਹਨਾਂ ਨੂੰ ਵੀ ਮਿਲਾਉਣਾ ਤੁਹਾਨੂੰ, ਅਕੈਡਮੀ ਆ ਉਹਨਾਂ ਦੀ, ਤੇ ਉੱਥੇ ਜਾ ਰਿਹਾ ਅੱਜ ਮੈਂ। ਬਾਕੀ ਗੱਲਾਂ ਬਾਤਾਂ ਉਹਨਾਂ ਦੇ ਕੋਲ ਜਾ ਕੇ ਹੀ ਕਰਾਂਗੇ, ਤੇ ਕਿੱਦਾਂ ਕਿੱਦਾਂ ਮੈਂ ਪੱਗ ਸਿੱਖੀ ਤੇ ਕਿੱਦਾਂ ਕਿੱਦਾਂ ਉਹਨਾਂ ਨੇ ਮੈਨੂੰ ਕਿਹਾ, ਕੀ ਕੀ ਰੂਲ ਫੋਲੋ ਕੀਤੇ, ਤੇ ਅੱਜ ਸਾਰੀਆਂ ਗੱਲਾਂ ਆਪਾਂ ਸਾਂਝੀਆਂ ਕਰਾਂਗੇ ਇਸ ਬਲੌਗ ਦੇ ਵਿੱਚ। ਤੇ ਅਸੀਂ ਆ ਗਏ ਆ ਮੇਨ ਜਿਹੜਾ ਜਲੰਧਰ ਤੋਂ ਹੁਸ਼ਿਆਰਪੁਰ ਨੂੰ ਮੇਨ ਰੋਡ ਜਾਂਦਾ ਆ, ਆ ਮੂਹਰੇ ਸਾਈਨ ਲੱਗਾ ਆ ਆਦਮਪੁਰ ਹਵਾਈ ਅੱਡੇ ਦਾ। ਤੇ ਇੱਥੋਂ ਆਪਾਂ ਚਲੇ ਜਾਣਾ ਆ ਸਿੱਧਾ ਕ੍ਰੋਸ ਕਰਕੇ ਹਵਾਈ ਅੱਡੇ ਵਾਲੀ ਸਾਈਡ ਨੂੰ ਨਿਕਲ ਜਾਣਾ ਨਾ। ਵੈਸੇ ਵਿੱਚੋਂ ਵਿੱਚ ਗੜ੍ਹਸ਼ੰਕਰ ਨੂੰ ਵੀ ਨਿਕਲ ਜਾਂਦਾ ਰੋਡ, ਯਾਨੀ ਨਾ ਹੁਸ਼ਿਆਰਪੁਰ ਵੱਲ ਨੂੰ ਜਾਣਾ ਨਾ ਜਲੰਧਰ ਵੱਲ ਨੂੰ ਜਾਣਾ ਆ। ਇੱਕ ਭੋਗਪੁਰ ਵਾਲਾ ਰੋਡ ਆ ਤੇ ਇੱਕ ਹੋਰ ਆ ਹਵਾਈ ਅੱਡੇ ਵਾਲਾ ਜਿਹੜਾ ਨਾ, ਉੱਧਰ ਚਲੇ ਜਾਣਾ। ਬਸ ਪੰਜਾਹ ਜਾਂ ਸੌ ਮੀਟਰ ਦੀ ਦੂਰੀ ਤੇ ਜਾ ਕੇ ਫਿਰ ਨਾਲ ਹੀ ਲੈਫਟ ਟਰਨ ਮਾਰਨਾ, ਇੱਦਾਂ ਲੈਫਟ ਟਰਨ ਮਾਰ ਕੇ ਇੱਥੇ ਤੇ ਫਿਰ ਇੱਥੋਂ ਫਿਰ ਰਾਈਟ। ਵੀਡੀਓ ਬਣਾਉਣ ਦਾ ਪਰਪਸ ਮੇਨ ਇਹ ਆ ਵੀ ਲੋਕੇਸ਼ਨ ਤੁਹਾਨੂੰ ਪ੍ਰੋਪਰ ਪਤਾ ਲੱਗ ਜਾਣੀ ਆ। ਤੇ ਮੂਹਰੇ ਗੱਡੀਆਂ ਖੜੀਆਂ ਆ ਤੇ ਆਹ ਆ ਭਾਜੀ ਹੁਣਾਂ ਦੀ ਅਕੈਡਮੀ। ਤੇ ਜਿਹੜੀ ਇਹ ਪਿੱਛੇ ਗੱਲ ਕਰਦੇ ਆ ਰਹੇ ਸੀਗੇ ਵੀ ਕਿਹੜੀ ਸ਼ਾਪ ਤੋਂ ਆਪਾਂ ਪੱਗ ਬੰਨਣੀ ਸਿੱਖੀ ਆ ਤੇ ਕਿੰਨਾ ਟਾਈਮ ਮੈਂ ਇੱਥੇ ਆਉਂਦਾ ਰਿਹਾ, ਤੇ ਉਹ ਆਹ ਸ਼ਾਪ ਆ।
ਬਾਤ ਕਰਨ ਦੇ।
ਪਹਿਲਾਂ ਇਹਨਾਂ ਦੀ ਸ਼ਾਪ ਹੁੰਦੀ ਸੀ ਮੇਨ ਰੋਡ ਦੇ ਉੱਤੇ। ਇਹ ਸਾਡੇ ਉਸਤਾਦ ਜੀ। ਭਾਈ ਸਤਿ ਸ਼੍ਰੀ ਅਕਾਲ।
ਠੀਕ ਹੈ ਭਾਜੀ, ਕੀ ਹਾਲ ਚਾਲ ਜੀ? ਹੋਰ ਸੁਣਾਓ?
ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ, ਚੜ੍ਹਦੀ ਕਲਾ। ਤੇ ਪਿੱਛੇ ਫਾਦਰ ਸਾਹਿਬ। ਅੰਕਲ ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਠੀਕ ਆ। ਇਹ ਭਾਜੀ ਦੇ ਫਾਦਰ ਸਾਹਿਬ ਆ ਤੇ ਭਾਜੀ ਦਾ ਨਾਮ ਹੈਗਾ ਕੁਲਜੀਤ ਸਿੰਘ। ਤੇ ਬਾਕੀ ਦਾ ਪਿੱਛੇ ਮੈਂ ਭਾਜੀ ਬਾਰੇ ਦੱਸਿਆ ਹੀ ਆਇਆ ਤੁਹਾਨੂੰ ਬਈ turban king ਨਹੀਂ ਹੈਗੇ ਆ। ਭਾਜੀ ਕੀ ਨਾਂ ਹੈ ਸ਼ਾਪ ਦਾ? ਮੈਂ turban king ਹੀ ਦੱਸਦਾ ਰਿਹਾ ਅੱਜ ਤੱਕ।
ਹਾਂਜੀ, ਉਹ ਸਾਰਿਆਂ ਦੇ ਤਾਂ ਗੱਡੀ ਤੇ ਲਿਖਿਆ ਹੁੰਦਾ ਸੀਗਾ turban king, ਉਹਦੇ ਨਾਂ ਤੋਂ ਹੀ ਸਾਰੇ ਜਿੱਦਾਂ ਵਾਕਫ ਵੀ ਉਹਦੇ ਨਾਂ ਤੋਂ ਹੀ ਆ।
ਹਾਂ,
ਵੈਸੇ ਸ਼ਾਪ ਦਾ ਰੀਅਲ ਨੇਮ ਹੈਗਾ King Dastar Academy.
King Dastar Academy, okay.
ਹਾਂਜੀ।
ਅੱਛਾ, ਅੰਕਲ ਜੀ ਨੂੰ ਮਿਲ ਲਿਆ, ਹੁਣ ਆਪਾਂ ਆਂਟੀ ਜੀ ਨੂੰ ਵੀ ਮਿਲ ਲਈਏ ਪਿੱਛੇ ਪਹਿਲਾਂ। ਆਂਟੀ ਜੀ ਗੁੱਸਾ ਨਾ ਕਰ, ਆਂਟੀ ਜੀ ਪੈਰੀ ਪੈਂਦਾ ਜੀ। ਠੀਕ ਆ। ਤੇ ਬਾਕੀ ਕੋਈ ਖਾਸ ਆਪਾਂ ਕਰਨਾ ਨਹੀਂ ਬਲੌਗ ਨਾ, ਬਸ ਗੱਲਾਂ ਸਾਂਝੀਆਂ ਕਰਨੀਆਂ ਵੀ ਜਿਹਦੇ ਕਰਕੇ ਤੁਹਾਨੂੰ ਮੈਂ ਜ਼ਿਕਰ ਕੀਤਾ ਸੀ ਵੀ ਆਪਾਂ ਪੱਗ ਬੰਨਣੀ ਕਿੱਦਾਂ ਸ਼ੁਰੂ ਕੀਤੀ ਆ।
ਹਾਂਜੀ
ਤੇ ਦਸ ਸਾਲ, ਦਸ ਸਾਲ ਨਹੀਂ, ਹੁਣ ਤਾਂ ਜ਼ਿਆਦਾ ਹੋ ਗਿਆ, ਦੋ ਹਜ਼ਾਰ ਦਸ ਤੋਂ ਨਾ ਮੈਂ ਭਾਜੀ ਉਹਨਾਂ ਨੇ ਦੋ ਹਜ਼ਾਰ ਨੌ ਚ ਮੇਰੇ ਖਿਆਲ ਬਾਹਰੋਂ ਆਏ ਸੀ ਤੇ ਸ਼ੋਪ ਸਟਾਰਟ ਕੀਤੀ ਸੀਗੀ, ਤੇ ਮੈਂ ਭਾਜੀ ਕੋਲ ਦੋ ਹਜ਼ਾਰ ਦਸ ਚ ਫਸਟ ਟਾਈਮ ਆਇਆ ਸੀਗਾ।
ਹਾਂਜੀ ਹਾਂਜੀ ਦੋ ਦੋ ਹਜ਼ਾਰ ਦਸ ਤੋਂ ਤੁਸੀਂ ਸਟਾਰਟ ਤੇ
ਤੇ ਉੱਥੋਂ ਲੈ ਕੇ ਲੋਕਡਾਊਨ ਦੋ ਹਜ਼ਾਰ ਵੀਹ, ਦਸ ਸਾਲ ਮੈਂ ਪੱਗ ਬਣਾਉਣ ਆਉਂਦਾ ਰਿਹਾ।
ਬਿਲਕੁਲ।
ਜਦੋਂ ਵੀ ਕੋਈ ਫੰਕਸ਼ਨ ਹੁੰਦਾ ਕਿਤੇ ਆਉਣਾ ਜਾਣਾ, ਯਾਨੀ ਵੀਕ ਚ ਤਿੰਨ ਚਾਰ ਗੇੜੇ ਮੇਰੇ ਲੱਗਦੇ ਹੁੰਦੇ ਸੀ। ਤੇ ਬਾਕੀ ਕੋਈ ਵੀ ਦੁਕਾਨਦਾਰ ਇਹ ਨਹੀਂ ਚਾਹੁੰਦਾ ਵੀ ਮੇਰੀ ਕਮਾਈ ਬੰਦ ਹੋ ਜਾਵੇ। ਜਦੋਂ ਦਸ ਕੁ ਸਾਲ ਹੋ ਗਏ ਭਾਜੀ ਵਿੱਚ ਵਿੱਚ ਟੂਣਾ ਲਾਉਂਦੇ ਰਹਿੰਦੇ ਹੁੰਦੇ ਸੀ, ਯਾਰ ਕਿਤੇ ਇਹਨਾਂ ਨੇ ਮੈਨੂੰ ਖਾਲੀ ਵੀ ਮੋੜ ਦੇਣਾ।
ਤੇ ਕਿਉਂਕਿ ਦੂਰ ਬਹੁਤ ਸੀਗਾ, ਪੰਦਰਾਂ ਤੋਂ ਸੋਲਾਂ ਕਿਲੋਮੀਟਰ, ਮੇਰਾ ਜ਼ਿਆਦਾ ਹੀ ਆ, ਇਹ ਤਕਰੀਬਨ ਸੋਲਾਂ ਸਤਾਰਾਂ ਕਿਲੋਮੀਟਰ ਪੈ ਜਾਂਦਾ ਜੀ।
ਹੂੰ ਹੂੰ ਜ਼ਿਆਦਾ ਹੂੰ
ਤੇ ਮੈਂ ਕਹਿਣਾ ਵੀ ਤੁਸੀਂ ਇੰਨੀ ਛੇਤੀ ਮੇਰੇ ਕੋਲ ਵੀ ਰਸ਼ ਹੋਣਾ ਵੀ ਤੁਸੀਂ ਗਾਂਹ ਵੀ ਪਹੁੰਚਣਾ ਕਿਤੇ ਨਾ ਕਿਤੇ, ਹਨਾ।
ਸਹੀ ਗੱਲ।
ਉਹਦੇ ਵਿੱਚ ਇਹ ਹੁੰਦਾ, ਮੈਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਇੰਨਾ ਟਾਈਮ ਹੋ ਗਿਆ ਹੁਣ ਤੁਸੀਂ ਸਟਾਰਟ ਕਰੋ, ਸਟਾਰਟ ਕਰੋ।
ਸਟਾਰਟ ਕਰੋ।
ਨਾਲ ਬੇਟੀ ਵੀ ਆਉਂਦੇ ਰਹੇ ਭਾਈ ਦੇ ਨਾਲ, ਭਾਬੀ ਜੀ ਵੀ ਆਉਂਦੇ ਰਹੇ। ਉਹਨਾਂ ਨੇ ਕਹਿਣਾ ਸਾਨੂੰ ਇਹ ਵੇਟਿੰਗ ਜੀ ਮਤਲਬ ਟਾਈਮ ਬਹੁਤ ਵੇਸਟ ਹੁੰਦਾ ਹੈ।
ਅੱਛਾ, ਮੇਰੇ ਮੇਰੇ ਨਾ ਕਈ ਫੰਕਸ਼ਨ ਹੁੰਦੇ ਸੀਗੇ ਵੀ ਜਦੋਂ ਕਿਤੇ ਮੈਰਿਜ ਤੇ ਵੀ ਜਾਣਾ ਤਾਂ ਲਾਵਾਂ ਹੋ ਹਟਦੀਆਂ ਸੀ, ਜਿੱਦਾਂ ਰੋਟੀ ਵੀ ਲੋਕੀ ਖਾ ਹਟਦੇ ਹੁੰਦੇ ਸੀ।
ਤੇ
ਐਕਚੁਅਲ ਦੇ ਵਿੱਚ ਭਾਜੀ ਕੋਲ ਵੀ ਰੱਛ ਹੁੰਦਾ ਸੀਗਾ, ਜਿਹੜੇ ਪਹਿਲੇ ਕਸਟਮਰ ਸੀਗੇ ਲਾਈਨ 'ਚ ਲੱਗੇ ਉਹ ਤੋਂ।
ਤੇ ਹਾਂਜੀ, ਉਹ ਸੀਰੀਅਲ ਵਾਈਜ਼ ਥੋੜ੍ਹਾ ਚੱਲਦਾ ਰਹਿੰਦਾ, ਦਸ ਪੰਦਰਾਂ ਫੇਰ ਖੜੇ ਰਹਿੰਦੇ ਆ ਸਵੇਰ ਦੇ ਟਾਈਮ, ਸਵੇਰੇ ਅਰਲੀ ਟਾਈਮ ਸਟਾਰਟ ਹੋ ਜਾਂਦਾ ਆਪਣਾ ਵੀ।
ਹੂੰ ਹੂੰ ਤੇ ਭਾਜੀ ਨੂੰ ਮੈਂ ਤੜਕੇ ਚਾਰ ਚਾਰ ਵਜੇ ਵੀ ਠਾਲਿਆ ਆ ਕੇ।
ਤੇ
ਇੱਕ ਗੱਲ ਹੋਰ ਵੀ, ਮੈਨੂੰ ਲੱਗਦਾ ਨਹੀਂ ਵੀ ਲਾਗੇ ਏਰੀਏ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਵਿੱਚ ਕੋਈ ਵਿਆਹ ਹੋਵੇ ਤੇ ਭਾਜੀ ਨਾ ਹੋਣ।
ਹਾਂਜੀ, ਉਹਦੇ ਵਿੱਚ ਇੱਦਾਂ ਹੀ ਹੈ ਜੀ, ਸੇਵਾ ਲੱਗੀ ਆ, ਮਹਾਰਾਜ ਦਾ ਹੱਥ ਪਸੰਦ ਵਾ ਸਾਰਿਆਂ ਨੂੰ, ਤੇ ਹੱਥ ਪਸੰਦ ਕਰਕੇ ਫਿਰ ਸਾਰੇ ਜਣੇ ਕਹਿੰਦੇ ਵੀ ਵਧੀਆ ਲੱਗਦਾ।
ਕਿਉਂ ਭਾਜੀ? ਹੂੰ ਹੂੰ
ਤੇ ਮੇਨ ਗੱਲ ਹੁੰਦੀ ਹੈ ਵੀ ਸਾਰੇ ਲੋਕੀ ਕਹਿੰਦੇ ਸਿਰ ਦੁਖਦਾ ਪੱਗ ਬੰਨੀ ਤੇ, ਪੱਗ ਬੰਨੀ ਤੇ ਸਿਰ ਕਾਹਤੋਂ ਦੁਖਣਾ, ਮੇਨ ਦਾ ਪੁਆਇੰਟ ਹੋਰ ਵਾ।
ਹੂੰ ਹੂੰ
ਇਸ ਕਰਕੇ ਆਪਾਂ ਗੱਲਾਂ ਕਰਦੇ ਵੀ ਜਿਹੜੀ ਪੱਗ ਬੰਨੀ ਉਹ ਨਾਲ ਸਿਰ ਨਹੀਂ ਦੁਖਦਾ। ਪੱਗ ਸਾਰੇ ਬੰਨ ਸਕਦੇ ਨੇ, ਲੇਕਿਨ ਤਰੀਕਾ ਥੋੜ੍ਹਾ ਜਿਹਾ ਪੱਗ ਬੰਨਣੇ ਦਾ।
ਤੇ
ਉਹੀ ਭਾਜੀ ਫੋਲੋ ਕਰਨਾ ਚਾਹੁੰਦੇ ਵੀ ਫੋਲੋ ਕੀਤਾ ਇਹਨਾਂ ਨੇ ਤੇ ਅੱਜ ਆਪ ਵੀ ਪੱਗ ਬੰਨ੍ਹਦੇ ਆ, ਕਹਿੰਦੇ ਵੀ ਬਹੁਤ ਵਧੀਆ।
ਐਕਚੁਅਲ ਦੇ ਵਿੱਚ ਨਾ ਜਦੋਂ ਵੀ ਮੈਂ ਕਿਤੇ ਆਊਟ ਆਫ ਸਟੇਟ ਜਾਂਦਾ, ਤੁਹਾਨੂੰ ਪਤਾ ਜਿੱਦਾਂ ਮੇਰਾ ਟਰੈਵਲਿੰਗ ਦਾ ਚੈਨਲ ਆ, ਵਲੋਗਿੰਗ ਕਰਦਾ ਆ।
ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਮੈਂ ਵੀ ਆਪ ਵੀ ਬਹੁਤ ਇਹਨਾਂ ਦਾ ਪੇਜ ਲਾਈਕ ਕਰਦਾ, ਦੇਖਦਾ, ਤੇ ਉਹਦੇ ਵਿੱਚ ਵੀ ਚਰਚੇ ਹੁੰਦੇ ਰਹਿੰਦੇ ਪੱਗ ਦੇ ਭਾਜੀ ਦੇ, ਤੇ ਉਹ ਚੀਜ਼ਾਂ ਵੀ ਦੇਖੀ ਦੀਆਂ ਆਪਾਂ।
Thank you, thank you, thank you, thank you, thank you. ਤੇ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਸੀ ਵੀ ਮੈਂ ਕ੍ਰੈਡਿਟ ਤਾਂ ਮੈਨੂੰ ਆਉਂਦਾ ਹੀ ਆਉਂਦਾ, ਪਰ ਕਿਤੇ ਨਾ ਕਿਤੇ ਕ੍ਰੈਡਿਟ ਪਿੱਛੇ ਭਾਜੀ ਸੀਗੇ।
ਹਾਂਜੀ,
ਜਿੱਦਾਂ ਮੈਂ ਬੀਅਰਡ ਬਾਰੇ ਦੱਸਿਆ ਸੀਗਾ ਵੀ ਬੀਅਰਡ ਮੈਂ ਕਿੱਥੋਂ ਸੈੱਟ ਕਰਾਉਂਦਾ ਆ, ਤਾਂ ਹੀ ਅੱਜ ਭਾਜੀ ਕੋਲ ਆਏ ਆ। ਮੈਂ ਕਿਹਾ ਪੱਗ ਬਾਰੇ ਜਾਣਕਾਰੀ ਦਵਾਂ।
ਬਿਲਕੁਲ।
ਤੇ ਇੱਕ ਵਾਰੀ ਨਾ ਭਾਜੀ ਯਾਦ ਆ ਜਦੋਂ ਮੈਂ ਪੰਜ ਛੇ ਪੱਗਾਂ ਇਕੱਠੀਆਂ
ਹਾਂਜੀ ਹਾਂਜੀ, ਉਦੋਂ ਮੌਸਮ ਕੀ ਸੀ, ਮੌਸਮ ਹੋ ਜਾਂਦਾ ਸਿੱਲਾ ਸਰਦੀਆਂ ਨੂੰ, ਫੰਕਸ਼ਨ ਸਰਦੀਆਂ ਨੂੰ ਚੱਲਦੇ ਆ। ਉਹਦੇ ਵਿੱਚ ਕੀ ਹੁੰਦਾ ਵੀ ਫਿਰ ਆਪਣਾ ਜਿਹੜਾ ਪੱਗ ਦੀ ਸਿੱਲੀ ਹੋ ਜਾਂਦੀ ਪੱਗ, ਉਹਦੇ ਨਾਲ ਫਿਰ ਪੱਗ ਜਿਹੜਾ ਉਹ ਬਹਿ ਜਾਂਦੀ ਅੰਦਰ ਨੂੰ, ਹਨਾ।
ਹੂੰ ਹੂੰ
ਗਰਮੀਆਂ ਦੇ ਵਿੱਚ ਪੱਗ ਟਾਈਟ ਰਹਿੰਦੀ ਆ, ਗਰਮੀਆਂ ਨੂੰ ਮੌਸਮ ਦੇ ਹਿਸਾਬ, ਮੌਸਮ ਦੇ ਜਿਹੜਾ ਮੌਸਮ ਸਿੱਲ ਵਾ ਉਹਦੇ ਹਿਸਾਬ ਨਾਲ ਚੱਲਦਾ ਰਹਿੰਦਾ।
ਯਾ ਹੂੰ
ਹਾਂਜੀ, ਇਸੇ ਕਰਕੇ ਫਿਰ ਭਾਜੀ ਉਹਨਾਂ ਨੂੰ ਕਿਹਾ ਸੀ ਵੀ ਮੌਸਮ ਦੇ ਹਿਸਾਬ ਨਾਲ ਚੱਲੋ ਤਾਂ ਵਧੀਆ ਰਹੋਗੇ।
ਬਿਲਕੁਲ ਬਿਲਕੁਲ ਬਿਲਕੁਲ। ਮੌਸਮ ਦੇ ਹਿਸਾਬ ਨਾਲ ਹੁਣ ਪਤਾ ਲੱਗਾ ਵੀ ਮੌਸਮ ਦੇ ਹਿਸਾਬ ਨਾਲ ਕਿੱਦਾਂ ਚੱਲੀਦਾ ਹੁੰਦਾ ਆ, ਪਾਣੀ ਕਿੰਨਾ ਲਾਉਣਾ ਪੱਗ ਨੂੰ ਹੈ।
ਹਾਂਜੀ, ਤੇ ਪੱਗ ਨੂੰ ਪਾਣੀ ਕਿੰਨਾ ਲਾਉਣਾ, ਡਰਾਈ ਪੱਗ ਕਦੋਂ ਬੰਨਣੀ ਆ, ਪਾਣੀ ਲਾ ਕੇ ਪੱਗ ਨੂੰ ਕਦੋਂ ਬੰਨਣਾ, ਇਹ ਚੀਜ਼ਾਂ ਬਹੁਤ ਮਾਇਨੇ ਰਖਾਉਂਦੀਆਂ ਜੀ।
ਹੂੰ ਤੇ ਦੇਖੋ ਇਹ ਉਸਤਾਦ ਉਸਤਾਦ ਜੀ ਪੱਗ ਇਹਨਾਂ ਦੀ ਵਧੀਆ ਹੁੰਦੀ ਆ ਹਮੇਸ਼ਾ ਨਾ।
ਹਾਂ, ਡਿਊਟੀ ਲੱਗੀ ਆ ਭਾਜੀ ਦੀ, ਬਸ ਮਹਾਰਾਜ ਦੀ, ਤੇ ਕਰੀ ਜਾਂਦੇ ਆ ਆਪਣੇ ਵੱਲੋਂ, ਠੀਕ ਨੇ ਜੀ।
ਹਾਂ ਹੂੰ ਯਾ thank you, thank you ਭਾਜੀ, thank you, thank you.
ਭਾਜੀ ਵੀ ਹੁਣ ਬਹੁਤ ਵਧੀਆ ਪੱਗ ਬੰਨ੍ਹਦੇ ਆ ਜੀ ਐਨ ਜਿਹੜੀ ਕਿ ਇਹਨਾਂ ਦੀ ਪੱਗ ਦੇ ਨਾਲ ਸਾਡੀ ਵੀ ਥੋੜ੍ਹੀ ਬਹੁਤੀ ਇੱਜ਼ਤ ਮਾਣ ਸਾਨੂੰ ਮਿਲ ਰਿਹਾ ਜੀ ਭਾਜੀ ਹੋਣਾਂ ਦੇ ਕਰਕੇ।
ਨਹੀਂ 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 ਮਹਾਰਾਜ, ਨਹੀਂ ਨਹੀਂ ਨਹੀਂ, thank you ਤੁਹਾਡਾ ਬਹੁਤ ਬਹੁਤ ਭਾਜੀ।
ਹਾਂਜੀ,
ਤੇ ਜਿਹੜੇ ਜਿੱਦਾਂ ਲੋਕੀ ਆਉਂਦੇ ਆ, ਜਿੱਦਾਂ ਵੀਡੀਓ ਦੇਖ ਕੇ ਆਉਣਗੇ, ਹੋਰ ਵੀ ਨਵੇਂ ਆਉਣਗੇ, ਵੈਸੇ ਤਾਂ ਨਾਂ ਤੁਹਾਡਾ ਬਹੁਤ ਆ, ਕਹਿਣ ਦੀ ਲੋੜ ਨਹੀਂ ਹੈਗੀ ਕਿਸੇ ਨੂੰ, ਪਰ ਫੇਰ ਵੀ ਵੀਡੀਓ ਦੇਖ ਕੇ ਕੋਈ ਹੋਰ ਨਵਾਂ ਬੰਦਾ ਆਉਂਦਾ ਤੇ ਉਹਨੂੰ ਇੱਕ ਪ੍ਰੋਪਰ ਐਡਰੈਸ ਜ਼ਰੂਰ ਦੱਸ ਦਿਓ।
ਬਿਲਕੁਲ ਬਿਲਕੁਲ। ਨਹੀਂ ਮਹਾਰਾਜ ਨਾਮ ਮਹਾਰਾਜ ਦਾ ਜੀ। ਹਾਂਜੀ, ਪ੍ਰੋਪਰ ਪ੍ਰੋਪਰ ਐਡਰੈਸ ਭਾਜੀ ਆਪਣਾ ਹੈਗਾ ਜੀ ਆਦਮਪੁਰ, ਡਿਸਟ੍ਰਿਕਟ ਜਲੰਧਰ, ਮੇਨ ਜਿਹੜਾ ਨਹਿਰ ਵਾਲਾ ਚੌਂਕ ਹੈ ਜੀ ਆਪਣਾ, ਨਹਿਰ ਵਾਲੇ ਚੌਂਕ ਤੋਂ ਏਅਰਪੋਰਟ ਰੋਡ ਤੋਂ ਤੁਸੀਂ ਜਾਓਗੇ ਇਹ ਹਵਾਈ ਅੱਡੇ ਰੋਡ ਨੂੰ, ਤੇ ਹਾਂਜੀ ਬਿਲਕੁਲ ਜੀ, ਤੇ ਉਹਦੇ ਵਿੱਚ ਤੁਹਾਨੂੰ ਇਹ ਸ਼ਾਪ ਖੱਬੇ ਹੱਥ ਤੁਹਾਨੂੰ ਦਿਖੇਗੀ ਜੀ, ਇਹ ਰੋਡ ਤੇ ਜੀ, ਠੀਕ ਹੈ ਜੀ, ਮੇਨ ਰੋਡ ਤੇ, ਤੇ ਏਅਰਪੋਰਟ ਰੋਡ ਜੀ ਆਪਣਾ।
ਹਾਂਜੀ। ਹੂੰ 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 ਵੈਸੇ ਮੈਂ ਪਿੱਛੇ ਦੱਸ ਵੀ ਦਿੱਤਾ, ਬੋਰਡ ਦਿਖਾਤਾ ਆ ਰੋਡ ਦੇ। ਹੂੰ ਤੇ
ਜਿੱਦਾਂ ਭਾਜੀ ਆਪਣੇ ਦੇ ਕੋਲ ਕੀ ਹੈ ਵੀ ਪੱਗ ਨੂੰ ਸਿਲਾਈ ਔਰ ਵਾਸ਼ ਕਰਕੇ ਆਪਾਂ ਪੱਗ ਤਿਆਰ ਕਰਦੇ ਹਾਂ। ਸਿਲਾਈ ਵੀ ਹੋਈ ਹੋਆ, ਵਾਸ਼ ਵੀ ਹੋਈ ਹੋਆ। ਇਹਦਾ ਸਾਈਜ਼ ਇਸ ਹਿਸਾਬ ਨਾਲ ਆਪਾਂ ਫਿੱਟ ਕੀਤਾ ਹੋਇਆ ਅੱਠ ਮੀਟਰ, ਵੀ ਤੁਹਾਡੇ ਲੜ ਪ੍ਰੋਪਰ ਵਧੀਆ ਆਏਗਾ, ਤੁਹਾਨੂੰ ਬੰਨਣ ਨੂੰ ਆਰਾਮਦਾਇਕ ਰਹੇਗੀ ਪੱਗ ਦਾ, ਕੁਆਲਿਟੀ ਵਧੀਆ ਦਵਾਂਗੇ, ਠੀਕ ਹੈ ਜੀ।
ਹੂੰ ਹੂੰ ਜੀ ਜੀ ਜੀ
ਤੇ ਇਹਦੇ ਵਿੱਚ ਕੀ ਹੈ ਵੀ ਲੜ ਤੁਹਾਡੇ ਪੂਰੇ ਹੋਣਗੇ। ਸਪੈਸ਼ਲ ਇੱਕ ਚੀਜ਼ ਹੈ ਵੀ ਸਾਡੀਆਂ ਪੱਗਾਂ ਦੀ ਕਾਣ ਨਹੀਂ ਹੁੰਦੀ।
ਜੀ,
ਜਿਹੜੀ ਸਪੈਸ਼ਲ ਗੱਲ ਇਹ ਹੈ ਵੀ ਪੱਗ ਦਾ ਇੱਕ ਪਾਸਾ ਲੜ ਵੱਧ ਜਾਂਦਾ, ਇੱਕ ਸਾਈਡ ਦਾ ਘੱਟ ਜਾਂਦਾ।
ਵੈਰੀ ਗੁੱਡ। ਹਾਂ
ਉਸੇ ਕਰਕੇ ਬੰਦਾ ਕਨਫਿਊਜ਼ਨ ਰਹਿੰਦਾ ਕਿ ਮੈਂ ਪੱਗ ਕਿੰਨਾ ਲੜ ਛੱਡਣਾ, ਕਿੰਨੀ ਬੰਨਣੀ ਆ, ਕੀ ਕਰਨਾ। ਉਹ ਹਰ ਵੇਲੇ ਡਬਲ ਪੱਗ ਬੰਨਣ ਦੇ ਵਿੱਚ ਫਿਰ ਮੂਡ ਉਹਦਾ ਹੋ ਜਾਂਦਾ, ਠੀਕ ਹੈ, ਹਾਂਜੀ।
ਠੀਕ ਹੈ,
ਤੇ ਇਸ ਕਰਕੇ ਪੱਗ ਦੀ ਸਪੈਸ਼ਲ ਆਪਣੇ ਇਹ ਗੱਲ ਵੀ ਪੱਗ ਦੇ ਵਿੱਚ ਕਾਣ ਨਹੀਂ ਹੋਊਗੀ, ਦੋਨੇ ਪਾਸੇ ਲੜ ਪ੍ਰੋਪਰ ਆਉਣਗੇ ਜੀ।
ਓਕੇ। ਹੂੰ
ਤੇ ਪੱਗਾਂ ਦੇ ਸ਼ੇਡ ਵੀ ਇਦਾਂ ਨਵੇਂ ਜੋ ਮੁੰਡੇ ਲਾਈਕ ਕਰਦੇ ਆ।
ਸ਼ੇਡ ਤਾਂ ਬਹੁਤ ਲੱਗੇ, ਸ਼ੇਡ ਬਹੁਤ ਲੱਗੇ ਆ। ਇੱਕ ਵਾਰੀ ਮੈਂ ਝਾਤੀ ਮਰਾ ਵੀ ਦਿੰਦਾ ਆ।
ਹਾਂਜੀ, ਤੇ ਇਹਦੇ ਵਿੱਚ ਕੀ ਆ ਵੀ ਆਪਣੇ ਸਾਈਜ਼ ਮਿਲ ਜਾਂਦੇ ਆ ਦੋ ਤਿੰਨ ਤਰ੍ਹਾਂ ਦੇ ਰੈਡੀ, ਤੇ ਅਗਲਾ ਉਸੇ ਟਾਈਮ ਪੱਗ ਨੂੰ ਪੇ ਕਰੋ ਤੇ ਬਣਾ ਵੀ ਸਕਦਾ ਤੇ ਆਪ ਵੀ ਬੰਨ ਸਕਦਾ ਜੀ।
ਹੂੰ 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 ਹੂੰ
ਤੇ ਨਾਲ ਪੱਗਾਂ ਦੇ ਨਾਲ ਕੀ ਸਾਡੇ ਕੋਲ ਟਾਈਆਂ ਜੀ ਸਪੈਸ਼ਲ ਤੌਰ ਤੇ ਸਾਡੇ ਕੋਲ ਟਾਈਆਂ ਦਾ ਸਟਾਕ, ਠੀਕ ਹੈ ਜੀ, ਲੱਗੇ ਹੋਏ ਆ, ਸ਼ੇਡ ਲੱਗੇ ਹੋਏ ਆ।
ਅੱਛਾ, ਟਾਈਆਂ ਵੀ ਹੈਗੀਆਂ। ਹੂੰ
ਆ ਸਾਰੀਆਂ ਟਾਈਆਂ ਜੀ, ਆਹ ਟਾਈਆਂ ਦੇਖੋ ਜੀ ਇੱਧਰ ਦੇ ਵਿੱਚ ਆਹ ਸਾ ਹਾਂਜੀ, ਬੈਲਟਾਂ ਵੀ ਹੋਣਗੀਆਂ ਜੀ, ਸਟਾਲ ਵੀ ਨਿਊ ਚੱਲ ਰਹੇ ਜੀ, ਸ਼ੇਰਵਾਨੀਆਂ ਤੇ ਸਾਰੇ ਆਪਣੇ ਕੋਲ ਸਪੈਸ਼ਲ ਚੱਲੀ ਜਾ ਰਹੇ ਆ ਜੀ।
ਹੂੰ ਅੱਛਾ, ਇਧਰ ਬੈਲਟਾਂ ਵੀ ਹੈਗੀਆਂ ਆ ਤੇ ਸ਼ਾਲ ਵੀ ਹੈਗੇ ਆ।
ਇਹ ਆਪਣੇ ਕੋਲ ਭਾਜੀ ਕਲਗੀਆਂ ਵੀ ਸਪੈਸ਼ਲ ਤੌਰ ਤੇ ਹੋਣਗੀਆਂ ਜੀ, ਜਿੱਦਾਂ ਮੁੰਡੇ ਲਾਈਕ ਕਰਦੇ ਆ, ਨਾਲ ਪੂਰੇ ਇੱਦਾਂ ਮਿਲ ਜਾਂਦੇ, ਸੈੱਟ ਮਿਲ ਜਾਂਦੇ ਆ ਜੀ, ਇਸ ਤਰ੍ਹਾਂ ਦੀਆਂ ਕਲਗੀਆਂ ਮਿਲ ਜਾਂਦੀਆਂ ਜੀ, ਠੀਕ ਹੈ ਜੀ।
ਵਾਹ। ਹੂੰ
ਤੇ ਜਿੰਨੇ ਵੀ ਮੁੰਡੇ ਜੋ ਵੀ ਪਸੰਦ ਕਰਦੇ ਆ ਅੱਜ ਦੀ ਚੁਆਇਸ ਦੇ ਵਿੱਚ, ਉਹ ਉਹ ਅੱਜ ਕੱਲ੍ਹ ਚੱਲਦਾ, ਉਹ ਆਪਣੇ ਕੋਲ ਮੁੰਡਿਆਂ ਦੇ ਟੱਚ ਦੇ ਵਿੱਚ, ਮੈਰਿਡ ਦੇ ਵਿੱਚ ਸਾਰਾ ਕੁਝ ਮਿਲ ਜਾਂਦਾ।
ਹੂੰ ਜੋ ਅੱਜ ਕੱਲ ਚੱਲ ਜੋ ਅੱਜ ਕੱਲ ਚੱਲਦਾ ਪਿਆ ਨਾ। ਹਾਂ, ਤੇ ਜਿਹੜਾ ਪੱਲਾ ਵੀ ਬਣਾਉਂਦੇ ਆ ਵੀ ਰੈਡੀ ਕਰਦੇ ਆ, ਯਾਨੀ ਕਹਿ ਲਈਏ ਪ੍ਰੋਪਰ ਜਿੱਦਾਂ ਇੱਕ ਵਿਆਹ ਵਾਲੇ ਮੁੰਡੇ ਦਾ ਪੂਰੀ ਡਰੈਸ ਕੋਡ ਤੁਹਾਨੂੰ ਇੱਥੋਂ ਰੈਡੀ ਮਿਲੂਗਾ ਨਾ।
ਹਾਂਜੀ ਹਾਂਜੀ, ਪੱਲਾ ਵੀ ਤਿਆਰ ਕਰ, ਹਾਂਜੀ ਪੂਰੀ, ਹਾਂਜੀ ਹਾਂਜੀ, ਉਹ ਵੀ ਮਿਲ ਜਾਂਦਾ।
ਇਹ ਇਹ ਰੈਂਟਲ ਆ ਜਾਂ ਰੈਂਟ ਵਾਸਤੇ ਆ?
ਹਾਂਜੀ, ਇਹ ਰੈਂਟ ਵਾਸਤੇ ਬਿਲਕੁਲ ਜੀ, ਬਿਲਕੁਲ।
Okay, good.
ਹਾਂਜੀ ਹਾਂਜੀ, ਆਹ ਸਾਡੇ ਕੋਲ ਸਾਰਾ ਕੁਝ ਪੱਗਾਂ ਰੈਡੀ ਹੋ ਰਹੀਆਂ ਜੀ, ਆਪ ਹੀ ਸਾਰਾ ਕੁਝ ਤਿਆਰ ਕਰਕੇ ਰੱਖੀਦਾ ਆ, ਸਿਲਾਈ ਵਗੈਰਾ ਵਾਸ਼ ਵਗੈਰਾ ਕਰਕੇ ਪ੍ਰੋਪਰ, ਜਿਹੜਾ ਕੀ ਆ ਵੀ ਕੋਈ ਵੀ ਪ੍ਰੋਬਲਮ ਸਿਲਾਈ ਦੀ ਕੁਛ ਨਹੀਂ ਆਏਗੀ। ਜਾਂ ਪੱਲੇ ਤਿਆਰ ਹੋ ਰਹੇ ਆ ਜੀ ਵਿਆਹ ਵਾਸਤੇ ਨਾਲ ਪੱਗ।
ਇਹਦੇ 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 ਤੇ ਕਢਾਈ ਵੀ ਕਰਦੇ ਆ ਫਿਰ?
ਹਾਂਜੀ, ਕਢਾਈ ਜਿਹੜੀ ਉਹ ਕਰਵਾ ਦਈਦੀ ਹੈ ਜੀ ਉਹਦੇ ਵਿੱਚ।
ਕਰਵਾ ਦਿੰਦੇ ਆ ਨਾ।
ਹਾਂਜੀ, ਕੋਈ ਸਪੈਸ਼ਲ ਕੋਈ ਕਰਵਾਉਣਾ ਹੋਵੇ।
ਠੀਕ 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 ਜੀ ਜੀ
ਇਹ ਵਿਆਹ ਦੀ ਪੱਗ ਦੇ ਨਾਲ ਦਾ ਪੱਲਾ ਤਿਆਰ ਹੋ ਰਿਹਾ ਜੀ।
ਹੂੰ
ਸਾਡੇ ਕੋਲ ਭਾਜੀ ਏਦਾਂ ਜਾਗੋ ਤੇ ਵਿਆਹਾਂ ਤੇ ਪਾਉਣ ਲਈ ਕੈਂਠੇ ਮਿਲ ਜਾਂਦੇ ਆ।
ਅੱਛਾ, ਪਰ ਇਹ ਪਹਿਲਾਂ ਨਹੀਂ ਰੱਖੇ ਸੀ ਕੈਂਠੇ, ਹੁਣ ਰੱਖੇ ਆ ਨਾ, ਜਾਂ ਮੈਨੂੰ ਚਿਰ ਹੋ ਗਿਆ ਇਹਨੂੰ?
ਹਾਂਜੀ ਹਾਂਜੀ, ਇਹ ਹਾਂਜੀ ਨਹੀਂ, ਇਹ ਲੇਟੈਸਟ ਹੀ ਆ, ਬਸ ਥੋੜੇ ਟਾਈਮ ਤੋਂ ਪਿਛਲੇ ਸੀਜ਼ਨ ਤੋਂ ਸਟਾਰਟ ਕੀਤੇ ਆ।
ਓਕੇ, ਤੇ ਮੇਰੇ ਖਿਆਲ ਉਹ ਮੁੱਛ ਨੂੰ ਲਾਉਣ ਵਾਲਾ।
ਤੇ ਹਾਂਜੀ ਹਾਂਜੀ, ਜਾਂ ਮੁੱਛ ਬੱਟ, ਮੁੱਛ ਵਾਸਤੇ ਸਪੈਸ਼ਲ ਜੀ, ਐਨ ਮੁੱਛ ਦਾ ਬੱਟ ਪੂਰਾ ਜੀ, ਸ਼ਾਮ ਸ਼ਾਮ ਤੱਕ ਤੁਹਾਡੀਆਂ ਐਨ ਬਾਰਾਂ ਘੰਟੇ ਜੀ।
ਵੈਰੀ ਗੁੱਡ। ਆ ਦੇਖ ਲਈ ਆ ਮੁੱਛਾਂ ਤਾਂ ਮੈਂ ਦੇਖ ਲਈ,
ਇਹ ਸਪੈਸ਼ਲ ਚੀਜ਼ਾਂ ਇਹ ਰੱਖੀਆਂ ਹੋਈਆਂ ਆਪਾਂ।
ਇਦਾਂ ਰਹਿਣੀ ਆ। ਠੀਕ ਠੀਕ। ਤੇ ਭਾਜੀ ਉੱਪਰ ਵੀ ਕੁਝ ਹੈਗਾ ਪਿਆ ਹੈ?
ਤੇ ਹਾਂਜੀ, ਇੱਕ ਰੈਬਟ, ਇਹ ਆਪਣੇ ਜੀ ਬਰੋਚ ਵਗੈਰਾ।
ਉੱਪਰ ਕੀ ਆ ਡੱਬਿਆਂ 'ਚ? ਅੱਛਾ, ਬਰੋਚ।
ਹਾਂਜੀ, ਇਹ ਬਰੋਚ ਵਗੈਰਾ ਸਪੈਸ਼ਲ ਰੱਖੇ ਹੋਏ ਆ।
ਓਕੇ, ਗੁੱਡ। ਯਾਨੀ A to Z ਸਾਰੀਆਂ ਆਈਟਮਾਂ ਹੈਗੀਆਂ ਇੱਕ ਨਵੇਂ ਵਿਆਹੇ ਮੁੰਡੇ ਨੂੰ ਰੈਡੀ ਕਰਨ ਲਈ, ਤੇ ਸਗਨ ਵਾਲੇ ਲਿਫਾਫੇ ਵੀ ਮਿਲਣਗੇ।
ਹੋਰ ਅਸੈਸਰੀ ਦੇ ਨਾਲ ਆਪਾਂ ਬਿਲਕੁਲ ਜੀ ਬਿਲਕੁਲ, ਨਾਲ ਸ਼ਗਨ ਵਾਲੇ ਲਿਫਾਫੇ ਵੀ ਆਪਾਂ ਦੇਵਾਂਗੇ ਜੀ, ਇਹ ਵੀ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਜੀ।
ਵੈਰੀ ਗੁੱਡ, ਵੈਰੀ ਗੁੱਡ. ਜਿਹੜੀ ਸਾਰਾ ਕੁਝ ਹੀ ਆ ਹਨਾ।
ਹਾਂਜੀ ਹਾਂਜੀ, ਉਹਦੇ ਵਿੱਚ ਕੀ ਹੁੰਦਾ ਵੀ ਤੁਹਾਨੂੰ ਕੰਪਲੀਟ ਕੰਪਲੀਟ ਤੁਹਾਨੂੰ, ਹਾਂਜੀ ਬਿਲਕੁਲ ਜੀ, ਫਿਫਟੀਆਂ ਰੱਖਦੇ ਸਪੈਸ਼ਲ, ਇਹ ਬਾਜ ਸਲਾਈ ਸਾਰਾ ਕੁਛ ਰੱਖਦੇ ਆਪਾਂ।
ਤੇ ਮੇਰੇ ਖਿਆਲ ਬਾਜ ਤਾਂ ਹੈ ਹੀ ਆ, ਚਲੋ ਪੱਗਾਂ ਵਾਲੀ ਦੁਕਾਨ ਆ, ਬਾਜ ਤਾਂ ਮਿਲਣੇ ਹੀ ਮਿਲਣੇ ਆ ਨਾ। ਸਹੀ ਆ। ਤੇ ਬਾਕੀ ਜਿਹੜੀ ਹੁਣ ਮੇਨ ਗੱਲ ਤੇ ਆਪਾਂ ਆਉਣਾ ਆ ਬਈ ਪੱਗਾਂ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਮੈਂ ਨਾ ਇੱਕ ਥੰਬਨੇਲ ਦੇ ਵਿੱਚ ਇੱਕ ਮੈਂ ਇੱਕ ਫੋਟੋ ਲਾਉਂਗਾ ਆਪਣੀ ਪੈਰਟ ਕਲਰ ਦੀ।
ਹਾਂਜੀ, ਹਾਂ,
ਤਾਂ ਮੈਂ ਦੋ ਹਜ਼ਾਰ ਦਸ ਦੇ ਵਿੱਚ ਉਹ ਪੱਗ ਲਈ ਸੀ। ਮੈਂ ਪੁਰਾਣੀ ਦਸ ਵਾਲੀ ਫੋਟੋ ਵੀ ਸ਼ੇਅਰ ਕਰੂੰਗਾ। ਅੱਜ ਤੱਕ ਪੱਗ ਉਹ ਮੈਂ ਬੰਨਦਾ ਆ। ਤੇ ਸਹੀ ਗੱਲ ਆ ਭਾਜੀ।
ਨਹੀਂ ਨਹੀਂ, ਤੁਸੀਂ ਦੱਸਿਆ ਇਹ ਕਾਫੀ ਵਾਰੀ ਜ਼ਿਕਰ ਕੀਤਾ ਉਸ ਪੱਗ ਦਾ ਵੀ ਦੋ ਹਜ਼ਾਰ ਦਸ ਤੋਂ ਲੈ ਕੇ ਭਾਈ ਪੱਗ ਬੰਨ੍ਹ ਰਹੇ, ਕਹਿੰਦੇ ਵੀ ਉਹੀ ਕੱਪੜਾ, ਉਹੀ ਸਭ ਕੁਝ।
ਅੱਛਾ, ਉਹਦਾ ਜਿਹੜਾ ਨਾ, ਹਾਂ, ਅੱਜ ਤੱਕ ਉਹ ਇੱਕੋ ਹੀ ਪੱਗ ਦੋ ਹਜ਼ਾਰ ਦਸ ਦੀ ਰੱਖੀ ਹੋਆ। ਹੂੰ
ਕੁਆਲਿਟੀ ਵਾਈਜ਼ ਆਪਾਂ ਪਹਿਲਾਂ ਬੈਸਟ ਰੱਖਦੇ ਹਾਂ ਜੀ, ਕਿਉਂਕਿ ਕੁਆਲਿਟੀ ਜਿਹੜੀ ਮੇਨ ਚੀਜ਼ ਆ ਪੱਗ ਬੰਨਣੇ ਲਈ, ਉਸ ਤੋਂ ਬਗੈਰ ਪੱਗ ਨਹੀਂ ਤੁਹਾਡੀ ਸੂਤ ਆਉਣੀ।
ਹੂੰ ਯਾ ਹੂੰ ਹੂੰ
ਕਿਉਂਕਿ ਜਿੰਨੀਆਂ ਸ਼ਾਪਾਂ ਤੇ ਜਾਂਦੇ ਆ, ਉਹ ਅਲੱਗ-ਅਲੱਗ ਕੁਆਲਿਟੀਆਂ ਸੇਲ ਕਰਦੇ ਆ।
ਅਲੱਗ-ਅਲੱਗ ਕੁਆਲਿਟੀਆਂ, ਬਿਲਕੁਲ।
ਅਸੀਂ ਪੰਦਰਾਂ ਸਾਲ ਤੋਂ ਜੇ ਇਸ ਲਾਈਨ 'ਚ ਜੁੜੇ ਆ ਤਾਂ ਅਸੀਂ ਪੰਦਰਾਂ ਸਾਲ 'ਚ ਇੱਕੋ ਹੀ ਕੁਆਲਿਟੀ ਰੱਖੀ ਹੈ। ਬੈਸਟ ਆ ਜੀ ਕੱਪੜਾ, ਉਹ 'ਚ ਮਾਡਲ ਆਉਂਦੇ ਕਈ ਤਰ੍ਹਾਂ ਦੇ, ਪਰ ਉਹਦੇ ਵਿੱਚ ਕੀ ਆ ਵੀ ਬੈਸਟ ਰੱਖਦੇ ਆ ਵੀ ਜਿਹੜਾ ਕਿ ਤੁਹਾਨੂੰ ਇੱਕ ਵਾਰੀ ਪੱਗ ਖਰੀਦੋ, ਦੂਜੀ ਵਾਰੀ ਖਰੀਦੋ, ਤੀਜੀ ਵਾਰੀ, ਇੱਕੋ ਜਿਹਾ ਤੁਹਾਨੂੰ ਮਟੀਰੀਅਲ ਮਿਲੇਗਾ।
ਹੂੰ ਹਾਂ
ਤੇ ਜਿਹੜਾ ਕਿ ਭਾਵੇਂ ਫੋਨ ਤੇ ਹੁਣ ਬਾਹਰੋਂ ਆਰਡਰ ਆ ਰਹੇ ਆ, ਉਹ ਵੀ ਤਿਆਰ ਹੋ ਰਹੀਆਂ ਪੱਗਾਂ, ਤੇ ਨਾਲ ਟਾਈਆਂ ਤਿਆਰ ਕਰ ਦਈਦੀਆਂ ਉਸੇ ਕਲਰ ਦੀਆਂ, ਉਸੇ ਕਲਰ ਦੇ ਹੈਂਕੀ, ਰੁਮਾਲ, ਉਹ ਸਾਰਾ ਕੁਝ ਕੰਪਲੀਟ ਜਾਣੀ ਕਿ ਸੈੱਟ ਤਿਆਰ ਕਰਦੇ ਆ।
ਹਾਂ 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 ਉਹ ਤਾਂ ਬਹੁਤ ਸਾਰਾ ਕੁਝ ਸਾਰਾ ਕੁਝ ਕੰਪਲੀਟ ਹੋ ਗਿਆ। ਬਿਲਕੁਲ ਬਿਲਕੁਲ।
ਹੁਣ ਇੱਕ ਕਲਰ ਆਇਆ, ਉਹ ਤਕਰੀਬਨ ਪੰਜਾਹ ਪੱਗਾਂ ਆਪਾਂ ਬਾਹਰ ਉਹਦੇ ਨਾਲ ਦੀਆਂ ਤਿਆਰ ਕਰਨੀਆਂ ਜੀ।
ਅੱਛਾ ਅੱਛਾ ਹਾਂਜੀ, ਤੇ ਭਾਜੀ ਦਾ ਮੈਂ ਜਿਹੜਾ ਨਾ ਮੋਬਾਈਲ ਨੰਬਰ ਆਪਾਂ ਡਿਸਕ੍ਰਿਪਸ਼ਨ 'ਚ ਪਾ ਦੇਵਾਂਗੇ, ਤੇ ਉਹ ਇਹ ਹਿਸਾਬ ਲਾ ਲਓ ਵੀ ਇਹ ਕੋਰੀਅਰ ਵੀ ਕਰਦੇ ਆ ਬਾਹਰ, out of India, America, Canada, England, Europe, ਜਿੱਥੇ ਵੀ ਕਿਤੇ ਕਿਹਨੂੰ ਵੀ ਕੋਈ ਚੀਜ਼ ਪਸੰਦ ਆਉਂਦੀ ਆ ਨਾ, ਤੇ ਵਿਦ ਗਰੰਟੀ, ਰਾਈਟ?
ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਬਿਲਕੁਲ ਬਿਲਕੁਲ ਜੀ।
ਤੇ
ਚੀਜ਼ ਜਦੋਂ ਕੁਆਲਿਟੀ ਦੇਣੀ ਆ, ਗਰੰਟੀ ਆਪਣੇ ਆਪ ਹੀ ਖੁਦ ਨਾਲ ਖੁਦ ਬਣ ਜਾਂਦੀ ਹੈ ਜੀ ਗਰੰਟੀ।
ਹੂੰ ਬਿਲਕੁਲ ਬਿਲਕੁਲ। ਔਰ ਦੂਜੀ, ਮੈਂ ਕੋਈ ਪ੍ਰਮੋਸ਼ਨ ਨਹੀਂ ਕਰਦਾ, ਮੇਰੇ ਭਾਈ ਇਹ ਉਸਤਾਦ ਜੀ ਆ।
ਹਾਂਜੀ,
ਮੈਂ ਇਹਨਾਂ ਤੋਂ ਦੇਖੋ ਪੱਗ ਬੰਨਣੀ ਸਿੱਖੀ ਔਰ ਮੇਰੀ ਲਾਈਫ ਚੇਂਜ ਹੋਈ ਆ।
ਇਹ ਭਾਜੀ ਉਹਨਾਂ ਦੀ। ਹੋਰ ਆਪਣੇ ਜੀ ਸਾਲਾਨਾ ਕੈਂਪ ਲਾਉਣੇ ਪਏ ਆ ਪੰਦਰਾਂ ਸਾਲ ਤੋਂ।
ਜਾਂ ਸਾਲਾਨਾ ਕੈਂਪ ਲੱਗਦੇ ਪਏ ਆਪਣੇ ਆਲਰੇਡੀ?
ਹਾਂਜੀ ਹਾਂਜੀ ਹਾਂਜੀ, ਉਹ ਗੁਰਦੁਆਰਾ ਸਾਹਿਬ ਆਪਾਂ ਆਦਮਪੁਰ ਤਾਂ ਲਗਵਾਉਣਾ ਹੀ ਆ। ਜੇ ਆਪਾਂ ਇੱਕ ਹਫ਼ਤੇ ਦਾ ਕੋਈ ਕੈਂਪ ਆਲੇ ਦੁਆਲੇ ਵੀ ਕੋਈ ਪਿੰਡਾਂ ਦੇ ਵਿੱਚ ਲਗਵਾਉਂਦੇ ਆ ਤਾਂ ਆਪਾਂ ਉੱਥੇ ਜਾਂਦੇ ਆ, ਸਾਡਾ ਗਰੁੱਪ ਜਾਂਦਾ।
ਜੀ ਜੀ ਜਾਂਦੇ ਆ। ਜੀ ਜੀ ਜੀ
ਹਾਂਜੀ, ਉਹਦੇ ਵਿੱਚ ਕੀ ਆ ਵੀ ਆਪਾਂ ਉੱਥੇ ਫ੍ਰੀ ਕੋਸਟ ਜਿਹੜੀ ਪੱਗ ਉਹ ਸਿਖਾਉਂਦੇ ਆ ਜੀ।
ਵੈਰੀ ਗੁੱਡ। ਚਲੋ, ਇਹ ਵੀ ਇੱਕ ਸੇਵਾ ਭਾਜੀ, ਇੱਕ ਸੇਵਾ ਹੈ ਨਾ।
ਗਰਮੀਆਂ ਨੂੰ ਛੁੱਟ ਹਾਂਜੀ ਬਿਲਕੁਲ, ਛੁੱਟੀਆਂ ਦੀਆਂ, ਗਰਮੀਆਂ ਦੇ ਛੁੱਟੀਆਂ ਬੱਚੇ ਫ੍ਰੀ ਹੁੰਦੇ ਆ, ਉਦੋਂ ਆਪਾਂ ਹਮੇਸ਼ਾ ਦੋ ਘੰਟੇ ਦਾ ਕੈਂਪ ਆਪਾਂ ਆਪਣੇ ਆਦਮਪੁਰ ਗੁਰਦੁਆਰਾ ਸਾਹਿਬ ਲਗਾਉਂਦੇ ਆ, ਤੇ ਜਿਹੜਾ ਕਿ ਬੱਚੇ ਉੱਥੋਂ ਕਾਫੀ ਕਵਰ ਕਰੀ ਜਾਂਦੇ ਬੱਚੇ, ਹੌਲੀ ਹੌਲੀ ਸਟੈਪ ਬਾਏ ਸਟੈਪ ਇੱਕ ਸਾਲ, ਦੋ ਸਾਲ, ਤਿੰਨ ਸਾਲ ਆਉਂਦੇ ਆ ਤੇ ਵਧੀਆ ਪੱਗਾਂ ਬੰਨਣੀਆਂ ਸਟਾਰਟ ਕਰ ਲਈਆਂ ਜੀ।
ਹੂੰ ਲਗਾਉਂਦੇ ਆ। ਜੀ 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 ਹੂੰ ਅੱਛਾ, ਹਾਂ, ਨਹੀਂ ਦੇਖੋ, ਲਾਈਵ ਐਗਜ਼ਾਮਪਲ ਤਾਂ ਮੈਂ ਤੁਹਾਡੇ ਸਾਹਮਣੇ ਹੀ ਆ, ਹਨਾ? ਮੈਂ ਪੁਰਾਣੀ ਫੋਟੋ ਵੀ ਪਾਉਂਗਾ ਜਦੋਂ ਮੈਂ ਪਹਿਲੀ ਵਾਰੀ ਪੱਗ ਬੰਨੀ ਸੀਗੀ।
ਬਿਲਕੁਲ ਹਾਂਜੀ।
ਤੇ
ਤੇ ਬਾਕੀ ਹੋਰ ਕੀ, ਪੰਦਰਾਂ ਸਾਲ ਬੱਚਿਆਂ ਨੂੰ ਸਕੂਲਾਂ ਵਿੱਚ ਵੀ ਅਸੀਂ ਸਟਾਰਟ ਕਰਵਾਈਆਂ ਪੱਗਾਂ।
ਵੈਰੀ ਗੁੱਡ,
ਪਹਿਲਾਂ ਸਕੂਲਾਂ ਦੇ ਵਿੱਚ ਕੈਂਪ ਲਾਉਣੇ, ਸਕੂਲ ਗੁਰਦੁਆਰਾ ਸਾਹਿਬ ਕੀਤੇ, ਫਿਰ ਸਕੂਲਾਂ ਦੇ ਵਿੱਚ ਕਹਿ ਕੇ ਆਏ ਆ ਵੀ ਪੱਗਾਂ ਬੰਨਣ ਦੀ ਪਰਮਿਸ਼ਨ ਦਿਓ ਬੱਚਿਆਂ ਨੂੰ, ਤੇ ਜਿਹੜੇ ਕਿ ਬੱਚੇ ਅਗਾਂਹ ਵਾਲ ਨਾ ਕਟਾਉਣ, ਕੇਸ ਕਤਲ ਨਾ ਕਰਾਉਣ।
ਵਾਹ ਜੀ ਵਾਹ ਜੀ,
ਇਹ ਚੀਜ਼ਾਂ ਜਿਹੜੀਆਂ ਅਸੀਂ ਪ੍ਰਮੋਟ ਕਰਦੇ ਹਾਂ ਵੀ ਇਸ ਚੀਜ਼ ਨੂੰ ਵੀ ਬੱਚੇ ਜਿਹੜੇ ਕਿ ਕਾਲਜ ਜਾਣ ਦੇ ਟਾਈਮ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ।
ਪ੍ਰਮੋਟ ਕਰਦੇ। ਹਾਂ, ਅੱਛਾ, ਸੈਕੰਡਲੀ ਜੇ ਕਿਸੇ ਨੇ ਪੱਗ ਸਿੱਖਣੀ ਆ, ਇੱਥੇ ਸ਼ੌਪ ਤੇ ਵੀ ਸਿਖਾਉਂਦੇ ਆ?
ਹਾਂਜੀ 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 ਬਿਲਕੁਲ ਜੀ।
ਹੁੰਦਾ ਟਾਈਮ ਇੰਨਾ ਕਿ ਨਹੀਂ?
ਸ਼ਾਪ ਤੇ ਐਕਚੁਅਲੀ ਕੀ ਆ ਕਿ ਗਰਮੀਆਂ ਨੂੰ ਥੋੜਾ ਜ਼ਿਆਦਾ ਟਾਈਮ ਖੁੱਲ੍ਹਾ ਹੁੰਦਾ, ਸਰਦੀਆਂ ਨੂੰ ਕੁਝ ਬਿਜ਼ੀ ਰਹਿਣ ਰਹਿਣ ਕਰਕੇ।
ਹਾਂ
ਹੁਣ ਵੀ ਆਫਟਰ ਨੂਨ, ਹੁਣ ਹੁਣ ਵੀ ਭਾਜੀ ਹੁਣੀ ਹੁਣ ਬਾਰਾਂ ਵਜੇ ਤੋਂ ਬਾਅਦ ਆਪਾਂ ਵੀਡੀਓ ਥੋੜੀ ਜਿਹੀ ਸ਼ੂਟ ਕਰਨ ਲੱਗੇ ਆ, ਤੇ
ਹਾਂ, ਮੈਨੂੰ ਉਹ ਉਹ ਮੈਨੂੰ ਪਤਾ ਆ, ਮੈਂ ਦੋ ਦੋ ਘੰਟੇ ਲਾਈਨ 'ਚ ਲੱਗਾ ਆ। ਹਾਂ ਹਾਂ, ਉਹ ਵੀ ਟਾਈਮ ਲਿਆ ਪਹਿਲਾਂ ਭਾਜੀ ਤੋਂ, ਟਾਈਮ ਲੈ ਕੇ ਸਾਨੂੰ ਇੱਕ ਵੀਕ ਹੀ ਹੋ ਗਈ ਸੀ ਟਾਈਮ ਸੈੱਟ ਕਰਦਿਆਂ ਨੂੰ।
ਦੋ ਤਿੰਨ ਵਾਰੀ ਇਹਨਾਂ ਨੇ ਟਾਈਮਿੰਗ ਕਈ ਚਿਰ ਹੀ ਹੋ ਗਿਆ। ਹਾਂਜੀ, ਤੇ ਫਿਰ ਇਹ ਕਿ ਟਾਈਮ ਨਹੀਂ ਲੱਗਦਾ ਸੀ।
ਹਾਂ
ਮੈਂ ਕਿਹਾ ਵੀ ਕਸਟਮਰ ਨੂੰ ਅਟੈਂਡ ਕਰਾਂਗੇ ਕਿ ਤੁਹਾਡੇ ਨਾਲ ਗੱਲਬਾਤ ਕਰਾਂਗੇ, ਤੇ ਵੀ ਅੱਜ ਫਿਰ ਥੋੜਾ ਟਾਈਮ ਭਾਈ ਹੁਣਾਂ ਨੇ ਇੱਕਦਮ ਹੀ ਸੈਟਅਪ ਜਿਹਾ ਹੋ ਗਿਆ ਇਹ।
ਹਾਂ, ਇਹ ਬਿਲਕੁਲ ਬਿਲਕੁਲ। ਬਾਕੀ ਜਿਨ੍ਹਾਂ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ, ਕਮੈਂਟ ਵਿੱਚ ਜਰੂਰ ਦੱਸਿਓ, ਤੇ ਕੁਝ ਹੋਰ ਪੁੱਛਣਾ ਹੋਵੇ ਪੱਗ ਬਾਰੇ ਤਾਂ ਭਾਜੀ ਦਾ ਮੈਂ ਨੰਬਰ ਦੇ ਦੂੰਗਾ।
ਤੇ ਹਾਂਜੀ ਬਿਲਕੁਲ ਜੀ।
ਕਈਆਂ ਨੂੰ ਕੋਈ ਜਿੱਦਾਂ ਕਹਿ ਲਓ ਬਈ ਮੈਂ ਤਾਂ ਅੱਜ ਤੱਕ ਪੁੱਛਦਾ ਰਹਿੰਦਾ ਆ, ਹੁਣ ਵੀ ਭਾਜੀ ਨੂੰ ਪੁੱਛਦਾ ਸੀ, ਭਾਜੀ ਆਹ ਲੜ ਇੱਥੋਂ ਸੈੱਟ ਕਿੱਦਾਂ ਕਰਨਾ, ਇੱਥੋਂ ਕਿੱਦਾਂ ਕਰਨਾ, ਨਾ ਨਹੀਂ ਪਤਾ ਲੱਗਦਾ ਤੇ ਭਾਜੀ ਉਹ ਵੀ ਦੱਸ ਦੇਣਗੇ।
ਹਾਂਜੀ ਬਿਲਕੁਲ ਜੀ, ਜੇ ਕੋਈ ਪੱਗ ਬੰਨ੍ਹਦਾ ਵੀ ਆ, ਜੇ ਕੋਈ ਗੱਲਬਾਤ ਪੁੱਛਣੀ ਆ ਵੀ ਆਹ ਪ੍ਰੋਬਲਮ ਆ ਰਹੀ ਆ, ਇਹਦੀ ਸੈਟਿੰਗ ਨਹੀਂ ਹੋ ਰਹੀ, ਤੇ ਉਹ ਆਪਾਂ ਦੱਸ ਸਕਦੇ ਆ।
ਹੂੰ, ਦੱਸ ਸਕਦੇ ਆ।
ਹਾਂਜੀ,
ਤੇ ਹੋਰ ਕੋਈ ਮੈਸੇਜ ਜਿਹੜੇ ਆਪਣੇ ਸੱਜਣ ਵੇਲੀ ਆ ਜਾਂ ਜਿਹੜੇ ਤੁਹਾਤੋਂ ਸਿੱਖ ਕੇ ਗਏ?
ਮੈਸੇਜ ਹਾਂਜੀ
ਅੱਛਾ, ਕਿੰਨੇ ਕੁ ਬੰਦੇ ਸਿੱਖ ਕੇ ਗਏ ਪੱਗਾਂ ਆਪਣੇ ਕੋਲ ਜਿਹੜੇ ਇੱਥੇ ਆਉਂਦੇ ਹੁੰਦੇ ਸੀ ਪੁਰਾਣਿਆਂ ਵਿੱਚੋਂ?
ਤਾਂ ਕਾਫੀ ਭਾਜੀ, ਉਹ ਅਨਲਿਮਟਿਡ ਹੀ ਕੰਮ ਹੋ ਗਿਆ ਕਿ ਮੈਨੂੰ ਇੱਕ ਭਾਜੀ ਨੇ ਕੋਈ ਗੱਲ ਸ਼ੇਅਰ ਕਰਦੇ ਸੀ ਤੇ ਕਹਿੰਦੇ ਕਿੰਨੀਆਂ ਕੁ ਭਾਜੀ ਕੋਈ ਪੱਗਾਂ ਆਈਡੀਆ ਕੁਛ ਲੱਗ ਗਈਆਂ ਹੋਣਗੀਆਂ, ਇੱਦਾਂ ਗੱਲਾਂ ਬਾਤਾਂ ਚੱਲ ਪਈਆਂ ਨਾ ਪੱਗ ਬੰਨ੍ਹਦੇ ਬੰਨ੍ਹਦੇ।
ਕੋਈ ਗਿਣਤੀ ਨਹੀਂ ਹੈਗੀ ਹੁਣ। ਹਾਂਜੀ ਹਾਂਜੀ ਹਾਂਜੀ,
ਮੈਂ ਕਿਹਾ ਕੋਈ ਪੰਦਰਾਂ ਸਾਲ ਦੀ ਐਵਰੇਜ, ਮੈਂ ਕਿਹਾ ਲਾ ਲਓ ਕੋਈ ਡੇਢ ਕੁ ਲੱਖ ਪੱਗ ਬੱਜ ਪੱਗ, ਇਹ ਤਾਂ ਮੋਟਾ ਜਿਹਾ ਆਈਡੀਆ ਲਾਇਆ ਆਪਾਂ, ਬਾਕੀ ਤਾਂ ਫਿਰ ਮਹਾਰਾਜ ਦੀ ਕਿਰਪਾ ਹੀ ਆ ਵੀ ਪਤਾ ਨਹੀਂ ਕਿੰਨੀਆਂ ਕੁ ਵੱਧ ਚੁੱਕੀਆਂ।
ਡੇਢ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ, ਮੋਟਾ ਜਿਹਾ, ਇਸ ਤੋਂ ਜ਼ਿਆਦਾ ਹੀ ਹੋਣੀ ਹੈ ਭਾਜੀ। ਹਾਂਜੀ, ਸੱਤਰ ਪੱਗਾਂ ਜੀ।
ਹਾਂਜੀ, ਇਹਦਾ ਨਗਰ ਕੀਰਤਨ ਸੀਗਾ ਤੇ ਉਦੋਂ ਮੈਰਿਜ ਤੇ ਵੀ ਗਿਆ, ਨਗਰ ਕੀਰਤਨ ਤੇ ਵੀ ਗਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਦੇ, ਤੇ ਉਦੋਂ ਤਕਰੀਬਨ ਮੈਂ ਆਈਡੀਆ ਲਾਇਆ ਸੱਤਰ ਪੱਗਾਂ ਦੇ ਕਰੀਬ ਪੱਗਾਂ ਵੱਜੀਆਂ ਜੀ ਇੱਕ ਦਿਨ ਦੇ ਵਿੱਚ।
ਅੱਛਾ ਜੀ, ਠੀਕ ਹੈ। ਹੂੰ ਹੂੰ
ਹੁਣ ਆਪਣੇ ਵੱਲੋਂ ਆਗਿਆ ਭਾਈ ਹੁਣਾਂ ਤੋਂ ਮੈਂ ਮੰਗਦਾ, ਸਤਿ ਸ੍ਰੀ ਅਕਾਲ, ਤੇ ਫਿਰ ਮਿਲਦੇ ਹਾਂ ਜੀ ਆਪਾਂ।
ਤੇ ਕਸਟਮਰ ਆਲਰੇਡੀ ਆ ਗਏ ਆ ਤੇ ਬਾਹਰ ਵੀ ਖੜੇ ਸੀ ਭਾਜੀ, ਉਹਨਾਂ ਨੂੰ ਦੋ ਤਿੰਨ ਫੋਨ ਵੀ ਆਏ ਆ, ਮੈਂ ਪਹਿਲਾਂ ਸਕਿਪ ਕੀਤਾ ਵਿੱਚੋਂ, ਤੇ ਫਿਰ ਨੈਕਸਟ ਟਾਈਮ ਇੱਕ ਨਿਆ ਬਲੌਗ ਬਣਾਵਾਂਗੇ। ਭਾਜੀ ਕਿਹੜੇ ਪਿੰਡ ਤੋਂ? ਸੌਰੀ, ਅਲਾਵਲਪੁਰ ਤੋਂ।
ਹਾਂਜੀ
ਵਧੀਆ, ਮੈਨੂੰ ਲੱਗਦਾ ਸੀ ਪੱਗ ਲੈ ਪੱਗ ਲੈਣਾ ਆ।
ਹੁਣ ਵੀ ਅਸੀਂ ਪੱਗ ਹੀ ਲੈਣ ਆਏ ਭਾਜੀ। ਹਾਂਜੀ ਹਾਂਜੀ, ਮੈਚਿੰਗ ਕਰਾ ਕੇ ਪੱਗ ਲੈ ਕੇ ਜਾਣੀ ਆ ਹੁਣ ਸੂਟ ਨਾਲ।
ਚਲੋ ਬਹੁਤ ਵਧੀਆ, ਚਲੋ ਬਹੁਤ ਵਧੀਆ ਮੇਰਾ ਭਰਾ। ਇੱਕ ਗੱਲ ਦਾ ਚੇਤਾ ਭੁੱਲ ਗਿਆ ਸੀ ਜਿਹੜੀ ਮੈਂ ਬਾਹਰੋਂ ਆਇਆ, ਫਿਰ ਦੁਬਾਰਾ ਆਇਆ ਸ਼ੌਪ ਦੇ ਭਾਜੀ ਕੋਲੋਂ। ਇੱਕ ਵਾਰੀ ਨਾ ਭਾਜੀ ਨੇ ਜਾਣਾ ਸੀ ਕਿਤੇ, ਭਾਜੀ ਯਾਦ ਆ ਤੁਹਾਨੂੰ? ਤੁਸੀਂ ਕਿਤੇ ਮੈਰਿਜ ਤੇ ਗਏ ਹੋ ਸੀਗੇ ਤੇ ਅੰਕਲ ਜੀ ਨੇ ਮੈਨੂੰ ਭੇਜ ਦਿੱਤਾ, ਮੈਂ ਹੁਣ ਬਾਈ ਦਾ ਨਾਂ ਨਹੀਂ ਲੈਣਾ, ਉਹ ਆਪਣਾ ਕੰਮ ਕਰਦਾ, ਮੈਨੂੰ ਕਿਤੇ ਹੋਰ ਭੇਜ ਦਿੱਤਾ ਵੀ ਉਹ ਵੀ ਪੱਗ ਬੰਨ੍ਹਦੇ, ਉੱਥੋਂ ਪੱਗ ਬਣਾ ਕੇ ਚਲੇ ਜਾਓ।
ਹਾਂ ਅੱਛਾ,
ਭਾਜੀ ਪੱਗ ਤਾਂ ਮੈਂ ਬਣਾ ਲਈ, ਮੈਂ ਉਹ ਫੰਕਸ਼ਨ ਸਕਿਪ ਕਰ ਦਿੱਤਾ ਸੀ, ਉਹ ਫੰਕਸ਼ਨ ਤੇ ਨਹੀਂ ਗਿਆ ਸੀਗਾ।
ਤੇ
ਐਕਚੁਅਲ ਦੇ ਵਿੱਚ ਇਹਨਾਂ ਦਾ ਇੱਕ ਨਾ ਐਕਸਪੀਰੀਅੰਸ ਹੁੰਦਾ ਨਾ ਬੰਦੇ ਦਾ, ਹਨਾ, ਕੰਮ ਬੋਲਦਾ। ਮਹਾਰਾਜ ਵੱਲੋਂ ਇੰਨੀ ਕਿਰਪਾ ਪਰਮਾਤਮਾ ਦੀ ਭਾਜੀ ਤੇ ਵੀ ਤੁਹਾਡੇ ਫੇਸ ਦੇ ਅਕੋਰਡਿੰਗ ਉਹ ਤੁਹਾਡੀ ਉਹ ਨਾ ਪੱਗ ਵੀ ਇੰਨੀ ਦਸਤਾਰ ਜਚੂਗੀ ਨਾ ਤੁਹਾਨੂੰ, ਬਹੁਤ ਵਧੀਆ। ਤੇ ਮੈਂ ਇਸ ਗੱਲ ਕਰਕੇ ਵੀ ਭਾਜੀ ਦਾ ਮੁਰੀਦ ਆ ਮੈਂ, ਕਿਉਂਕਿ ਸਾਡੇ ਲੋਕਲ ਬਹੁਤ ਆ ਪੱਗਾਂ ਬੰਨਣ ਵਾਲੇ। ਹੁਣ ਤਾਂ ਸੁੱਖ ਨਾਲ ਭਾਜੀ ਕਿਤੇ ਕਿਤੇ ਮੈਂ ਵੀ ਬੰਨ ਦਿੰਦਾ ਕਿਸੇ ਦੇ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਜੀ। ਅਸੀਂ ਤਾਂ ਇਹ ਕਹਿੰਦੇ ਵੀ ਸਿੱਖੀ ਨੂੰ ਪ੍ਰਮੋਟ ਕਰਨਾ ਆਪਾਂ ਤਾਂ, ਉਹਦੇ ਲਈ ਜਿਹਦਾ ਵੀ ਹੱਥ, ਹੁਣ ਸਾਡਾ ਹੁਣ ਇਕੱਲਾ ਪੱਗਾਂ ਸਿਖਾਉਣ ਨਹੀਂ ਜਾਂਦਾ ਕੈਂਪ ਦੇ ਵਿੱਚ, ਸਾਡਾ ਪੂਰਾ ਗਰੁੱਪ ਜਾਂਦਾ ਸਾਡਾ।
ਹੂੰ ਜੀ ਜੀ ਜੀ। ਕੀ ਨਾਂ ਗਰੁੱਪ ਦਾ ਭਾਜੀ, ਕੋਈ ਰੱਖਿਆ ਉਹਦਾ?
ਹਾਂਜੀ, ਸਾਡੇ ਗੱਤਕਾ ਗਰੁੱਪ ਹੈ ਜੀ ਆਪਣਾ, ਜੱਸਾ ਸਿੰਘ ਰਾਮਗੜੀਆ ਗੱਤਕਾ ਗਰੁੱਪ।
ਅੱਛਾ ਜੀ, ਜੱਸਾ ਸਿੰਘ ਰਾਮਗੜੀਆ, ਆਦਮਪੁਰ।
ਹਾਂਜੀ ਹਾਂਜੀ, ਗੁਰੂ ਨਾਨਕ ਸਭਾ ਆਦਮਪੁਰ ਸਾਡਾ ਪੂਰਾ ਗਰੁੱਪ ਹੈ ਜੀ। ਅਸੀਂ ਕੈਂਪ ਲਾਉਣੇ ਪਹਿਲਾਂ ਸਟਾਰਟ ਕੀਤੇ ਸੀ, ਪੱਗਾਂ ਦਾ ਕੰਮ ਤਾਂ ਮੈਂ ਉਸ ਤੋਂ ਬਾਅਦ ਸਟਾਰਟ ਕੀਤਾ ਜੀ, ਪਹਿਲਾਂ ਕੈਂਪ ਲਾਉਣੇ ਸ਼ੁਰੂ ਕੀਤੇ ਇਹਦੇ ਵਿੱਚ।
ਓਕੇ, ਗੁੱਡ। ਜੀ ਜੀ ਜੀ,
ਹਾਂਜੀ, ਮੇਰੇ ਫਰੈਂਡ ਜਿਹੜੇ ਆ ਮਨਦੀਪ ਸਿੰਘ ਸਿਆਣ, ਹੋਰ ਸਤਵੰਤ ਸਿੰਘ ਸਿਆਣ, ਇਹਨਾਂ ਸਾਡਾ ਪੂਰਾ ਯਾਨੀ ਕਿ ਭਰਾਵਾਂ ਨੇ ਪੂਰਾ ਸਾਥ ਦਿੱਤਾ ਤੇ ਹਾਂਜੀ ਪੂਰਾ ਟੀਮ ਵਰਕ ਜੀ।
ਠੀਕ ਆ, ਠੀਕ, ਪੂਰਾ ਟੀਮ ਵਰਕ ਆਪਣਾ ਨਾ।
ਉਹ ਸਾਡੇ ਵੱਡੇ ਭਰਾ, ਉਹਨਾਂ ਨੇ ਮੈਨੂੰ ਵੀ ਕਿਹਾ ਵੀ ਤੁਸੀਂ ਆਹ ਲਾਈਨ ਜਿਹੜੀ ਵਧੀਆ, ਤੁਹਾਡਾ ਹੱਥ ਵਧੀਆ ਚੱਲਦਾ, ਤੇ ਇਸ ਲਾਈਨ ਨਾਲ ਜੁੜੋ ਤੁਸੀਂ ਤੇ ਬਾਕੀ ਬੱਚਿਆਂ ਨੂੰ ਵੀ ਪੱਗਾਂ ਸਿਖਾਓ, ਤੇ ਕਿਉਂਕਿ ਆਪਣਾ ਆਪਣਾ ਹਰ ਇੱਕ ਬੰਦੇ ਦਾ ਲਾਈਨ ਹੋਰ ਹੁੰਦੀ ਹੈ।
ਜੀ ਜੀ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਦੇਖੋ ਜੀ, ਹੁਣ ਤੁਹਾਡੇ ਕੋਲ ਸਿੱਖੀ ਹੋਆ ਤੇ ਅੱਜ ਮੇਰੇ ਤੋਂ ਵੀ ਅੰਕਲ ਜੀ ਆਉਂਦੇ ਹੁੰਦੇ ਆ, ਕਦੇ ਗੁਰਪੁਰਬ ਹੋਵੇ ਨਾ ਕੋਈ, ਉਹ ਮੁੰਡੇ ਆਪਣੇ ਛੋਟੇ ਭਤੀਜੇ ਭਤੀਜੇ ਆ, ਉਹ ਭਤੀਜੇ ਆ, ਉਹ ਉਹ ਕਹਿੰਦੇ ਹੁੰਦੇ ਵੀ ਮੇਰੇ ਪਰਨਾ ਬੰਨ੍ਹਦੇ, ਪੱਗ ਬੰਨ੍ਹਦੇ।
ਹਾਂਜੀ ਬਿਲਕੁਲ ਜੀ,
ਮੈਂ ਵੀਡੀਓ ਪਾਉਂਦਾ ਰਹਿੰਦਾ ਇੰਸਟਾ ਦੇ ਉੱਤੇ ਕਿਸੇ ਵੇਲੇ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਉਹਦੇ ਵਿੱਚ ਕੀ ਹੁੰਦਾ ਕਿ ਤੁਹਾਡਾ ਵੀ ਉਹਨਾਂ ਸੇਵਾ ਹੀ ਹੈ ਕਰਨੀ ਕਿਸੇ ਤਰ੍ਹਾਂ ਹੋ ਗਈ ਜੀ, ਤੇ ਖੁਸ਼ੀ ਮਿਲਦੀ ਆ ਵੀ ਆਪਾਂ ਕਿਸੇ ਨੂੰ ਤਿਆਰ ਕੀਤਾ, ਉਹਨੂੰ ਖੁਸ਼ ਹੋ ਗਿਆ ਅਗਲਾ।
ਤੇ ਭਾਈ ਨਹੀਂ, ਇੱਕ ਭਾਜੀ ਆਪਣੇ ਆਪ ਨੂੰ ਖੁਸ਼ੀ ਵੀ ਮਿਲਦੀ ਆ, ਖੁਸ਼ੀ ਮਿਲਦੀ ਆ। ਹੂੰ ਹੂੰ।
ਸਾਡਾ ਤਾਂ ਇਹ ਵੀ ਕੰਮ ਤਾਂ ਸਾਰੇ ਹੀ ਕਰਦੇ ਆ।
ਅੱਛਾ ਹਾਂ, ਇੱਕ ਗੱਲ ਹੋਰ ਮੈਂ ਸਾਂਝੀ ਕਰਨੀ ਸੀ, ਮੈਂ ਨਾ ਉਹ ਵੀ ਸਕਿਪ ਇੱਕ ਫੋਟੋ ਲਾਉਂਗਾ ਇਹ ਥੰਬਨੇਲ ਦੇ ਨਾਲ, ਮੈਂ ਦੋ ਹਜ਼ਾਰ ਦਸ ਚ ਮੇਰਾ ਕੀ ਰੂਪ ਸੀਗਾ, ਉਹਦੀ ਇੱਕ ਫੋਟੋ ਸਾਈਡ ਤੇ ਮੈਂਸ਼ਨ ਕਰੂੰਗਾ।
ਹਾਂਜੀ ਹਾਂਜੀ, ਤੇ
ਨਿੱਕੀ ਨਿੱਕੀ ਦਾੜੀ ਸ਼ੇਪ ਹੀ ਕਰਾਉਂਦਾ ਹੁੰਦਾ ਸੀ, ਕਿਤੇ ਕਿਤੇ ਰੱਖਦਾ ਹੁੰਦਾ ਸੀ।
ਆ ਹਲਕੀ ਫੁਲਕੀ ਜੀ ਤੇ
ਤੇ ਇਹ ਜਿਹੜੀ ਜਿਹੜੀ ਕਹਿ ਲਈਏ ਵੀ ਉਹ ਹੈ ਤਾਂ ਪ੍ਰਮਾਤਮਾ ਦੀ ਕਿਰਪਾ, ਪਰ ਪ੍ਰਮਾਤਮਾ ਕਿਹੜਾ ਖੁਦ ਚੱਲ ਕੇ ਆਉਂਦਾ, ਕਿਸੇ ਬੰਦੇ ਦੇ ਜ਼ਰੀਏ ਆਉਂਦਾ ਨਾ।
ਹਾਂਜੀ।
ਤੇ ਉਹ ਭਾਜੀ ਹੁਣਾਂ ਦੀ ਬਦੌਲਤ ਆਪਾਂ ਇੱਥੇ ਤੱਕ ਪਹੁੰਚੇ ਆ। ਤੇ ਸਤਿ ਸ਼੍ਰੀ ਅਕਾਲ ਜੀ। ਤੇ ਠੀਕ ਆ ਭਾਜੀ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ ਨਵੀਂ ਵੀਡੀਓ ਦੇ ਨਾਲ। ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ, ਮੈਂ ਬਾਰ-ਬਾਰ ਫੇਰ ਕਹਿੰਦਾ ਕਿਉਂਕਿ ਮੇਰੇ ਉਸਤਾਦ ਜੀ ਆ, ਮੈਂ ਇੱਥੋਂ ਪੱਗ ਬੰਨ੍ਹਣੀ ਸਿੱਖੀ ਆ ਨਾ। ਤੇ ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।